V9 Punjabi ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ Mandeep Singh Tut ਹਾਜ਼ਰ ਇੱਕ ਵਾਰੀ ਫੇਰ ਸਾਡਾ ਖਾਸ ਪ੍ਰੋਗਰਾਮ ਲੈ ਕੇ, ਜਿਹਦੇ ਵਿੱਚ ਆਪਾਂ ਗੱਲਬਾਤ ਭਾਰਤ ਤੇ ਪੰਜਾਬ ਦੀਆਂ ਖਬਰਾਂ ਦੀ ਗੱਲਬਾਤ ਹੋਵੇਗੀ। ਤੇ ਪ੍ਰੋਗਰਾਮ 'ਚ ਮੇਰੇ ਨਾਲ ਅੱਜ ਸ਼ਾਮਲ ਨੇ ਸੀਨੀਅਰ ਪੱਤਰਕਾਰ Navkiran Patti ਜੀ। ਪੱਤੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਪਹਿਲਾਂ
ਸ਼ੁਕਰੀਆ ਜੀ ਮਨਦੀਪ ਜੀ।
ਤਾਂ। ਸੋ ਹੜ੍ਹਾਂ ਦੀ ਜਿਹੜੀ ਸਥਿਤੀ ਆ ਜੀ, ਕਾਫੀ ਗੰਭੀਰ ਹਾਲੇ ਵੀ ਬਣੀ ਹੋਈ ਆ ਤੇ ਕੇਂਦਰ ਸਰਕਾਰ ਨੇ ਵੀ ਜਿਹੜਾ ਇਹਨੂੰ ਅਤਿ ਗੰਭੀਰ ਜਿਹੜਾ ਆਫਤ ਹੈ ਉਹ ਮੰਨਿਆ ਹੋਇਆ, ਤੇ ਪਰ ਇਹਦੇ ਸੰਬੰਧ ਵਿੱਚ ਚਰਚਾ ਤੇ ਇਹ ਚੱਲ ਰਹੀ ਆ ਵੀ ਕੇਂਦਰ ਦੀ ਜਿਹੜੀ ਮਦਦ ਆ ਹੁਣ ਤੱਕ ਤਾਂ ਉਹਨੂੰ ਕਾਫੀ ਨਿਗੁਣੀ ਮੰਨਿਆ ਜਾ ਰਿਹਾ। ਹਾਲਾਂਕਿ 240 ਕਰੋੜ ਦੀ ਇੱਕ ਆ ਗਈ ਆ, 1600 ਕਰੋੜ ਦਾ ਪ੍ਰਧਾਨ ਮੰਤਰੀ ਸਾਹਿਬ ਐਲਾਨ ਕਰਕੇ ਗਏ ਸੀਗੇ, ਪਰ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਣ ਤੋਂ ਬਾਅਦ ਸੋ ਇਹ ਰਕਮ ਬਹੁਤ ਛੋਟੀ ਲੱਗ ਰਹੀ ਆ। ਮੁੱਖ ਮੰਤਰੀ ਸਾਹਿਬ ਜਿਹੜੇ ਨੇ ਉਹ ਤਾਂ ਚਲੋ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ NRIਆਂ ਕੋਲੋਂ ਵੀ ਪੈਸਾ ਇਕੱਠਾ ਕਰਨਗੇ। ਕੱਲ੍ਹ ਆਪਣੇ ਸ਼ੋਅ ਤੋਂ ਬਾਅਦ ਮੈਂ ਦੇਖ ਰਿਹਾ ਸੀ ਉਹਨਾਂ ਨੇ ਫੇਸਬੁੱਕ ਪੋਸਟ ਵੀ ਪਾਈ ਸੀ, ਸੱਦਾ ਦਿੱਤਾ ਵੱਧ ਤੋਂ ਵੱਧ NRI ਜਿਹੜੇ ਨੇ ਉਹ ਡੋਨੇਟ ਕਰਨ, ਨਾਲ ਲਿੰਕ ਵੀ ਦਿੱਤਾ ਸੀ। ਤੇ ਮੈਂ ਇਹ ਵੀ ਕੱਲ੍ਹ ਦੇਖ ਰਿਹਾ ਸੀ ਕੋਈ ਆੜ੍ਹਤੀਆਂ ਨੂੰ ਵੀ ਕਹਿ ਰਿਹਾ ਸੀ ਵੀ ਇਸ ਔਖੇ ਵੇਲੇ ਪੰਜਾਬ ਦਾ ਸਾਥ ਦਿਓ। ਤੇ ਪੰਚਾਇਤਾਂ ਦੀ ਆਪਾਂ ਇੱਕ ਦਿਨ ਪਹਿਲਾਂ ਗੱਲ ਕੀਤੀ ਸੀ, ਪੰਚਾਇਤਾਂ ਤੋਂ ਪੈਸੇ ਮੰਗੇ ਆ, ਪਰ ਪੰਚਾਇਤਾਂ ਨੇ ਕਹਿੰਦੇ ਵੀ ਬਹੁਤਾ ਹੁੰਗਾਰਾ ਹਾਲੇ ਤੱਕ ਨਹੀਂ ਭਰਿਆ, ਉਹ ਬਾਹਲੇ ਪੈਸੇ ਹਾਲੇ ਉਹਨਾਂ ਨੂੰ ਆਏ ਨਹੀਂ। ਸੋ ਦੱਸਿਓ ਵੀ ਇਸ ਵਕਤ ਇਹ ਜਿਹੜੀ ਮੁਸ਼ਕਲ ਸਥਿਤੀ ਹੈ ਪੰਜਾਬ ਦੀ, ਇਹਦੇ ਵਿੱਚ ਸਰਕਾਰਾਂ ਕੀ ਕਰ ਰਹੀਆਂ ਨੇ ਤੇ ਕਿੰਨੀ ਕੁ ਜਿਹੜੀ ਮਦਦ ਹੈ ਉਹ ਸਰਕਾਰਾਂ ਵੱਲੋਂ ਜਾਂ ਕੇਂਦਰ ਸਰਕਾਰ ਵੱਲੋਂ ਪੰਜਾਬ ਨੂੰ ਮਿਲ ਸਕਦੀ ਹੈ?
ਮਨਦੀਪ ਜੀ, ਇੱਕ ਪੰਜਾਬੀ ਦੇ ਵਿੱਚ ਕਹਾਵਤ ਚੱਲਦੀ ਆ, ਆਪਾਂ ਜਦੋਂ ਤੋਂ ਜੰਮੇ ਆ ਉਦੋਂ ਤੋਂ ਸੁਣਦੇ ਆ ਰਹੇ ਆ। ਇੱਕ ਕਹਿੰਦੇ ਹੁੰਦੇ ਆ ਵੀ ਪੁਲਿਸ ਜਦੋਂ ਵਾਕਾ ਹੋ ਜਾਂਦਾ ਉਦੋਂ ਬਾਅਦ ਆਉਂਦੀ ਹੁੰਦੀ ਆ, ਆਮ ਹੀ ਹੁੰਦਾ। ਕਈ ਫਿਲਮਾਂ ਦੇ ਵਿੱਚ ਵੀ ਆਪਾਂ ਦੇਖਿਆ ਵੀ ਕੋਈ ਘਟਨਾ ਵਾਪਰ ਗਈ, ਕਤਲ ਹੋ ਗਿਆ, ਕਿਤੇ ਅੱਗ ਲੱਗ ਗਈ, ਉਦੋਂ ਬਾਅਦ ਪੁਲਿਸ ਆਉਂਦੀ ਹੁੰਦੀ ਹੈ ਨਾ। ਉਦੋਂ ਤੱਕ ਸਾਰਾ ਕੁਝ ਹੋਰ ਨਿਬੜਦਾ ਹੁੰਦਾ। ਇਹ ਪੁੱਛਦੇ ਹੁੰਦੇ ਆ ਵੀ ਪੁਲਿਸ ਉਦੋਂ ਬਾਅਦ ਕਿਉਂ ਆਉਂਦੀ ਹੈ ਜੀ। ਹੁਣ ਮਸਲਾ ਕੀ ਆ? ਮਸਲਾ ਇਹ ਹੈ, ਪੰਜਾਬ ਦੇ ਵਿੱਚ ਹੜ੍ਹ ਆਏ, ਹੜ੍ਹਾਂ ਕਰਕੇ ਪੰਜਾਬ ਦੀ 3.5 ਲੱਖ ਏਕੜ ਤੋਂ ਵੱਧ ਫਸਲ ਡੁੱਬ ਗਈ। 5 ਲੱਖ ਦੇ ਲਗਭਗ ਗਿਆ ਗਾ ਜੇ ਟੋਟਲ ਏਰੀਆ ਆਪਾਂ 50% ਜਿੱਥੇ ਮਰੀ ਆ ਉਹਦੇ ਹਿਸਾਬ ਨਾਲ ਵੀ ਕਵਰ ਕਰ ਲਈਏ। ਉਹ ਚੋਂ 2 ਲੱਖ ਏਕੜ ਰਕਬਾ ਤਾਂ ਉਹ ਆ ਪੰਜਾਬ ਦਾ ਜਿਹੜਾ ਬਿਲਕੁਲ ਹੀ ਫਿਨਿਸ਼ ਹੋ ਗਿਆ, 100% ਗਾਦ ਜੰਮ ਗਈ ਉੱਥੇ। ਔਰ ਇਹ ਸਾਰੇ ਮਸਲੇ ਦੇ ਵਿੱਚ ਨਾ ਤਾਂ ਪੰਜਾਬ ਗੌਰਮੈਂਟ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਦਿਸੀ ਆ, ਨਾ ਸੈਂਟਰ ਗੌਰਮੈਂਟ ਦਿਸੀ ਆ। ਇੱਕ ਦੋ ਮੰਤਰੀ ਕੁਲਦੀਪ ਧਾਲੀਵਾਲ ਵਰਗੇ ਜ਼ਰੂਰ ਪਜਾਮੇ ਤਾਹਾਂ ਚਾੜ੍ਹ ਕੇ ਵਿੱਚ ਫਿਰਦੇ ਸੀ, ਪਰ ਜਿਹੜੀ ਮਦਦ, ਜਿਹੜੀ ਉਹਨਾਂ ਸਮਿਆਂ 'ਚ ਲੋਕਾਂ ਦੀ ਬਾਂਹ ਫੜਨੀ, ਉਹ ਨਹੀਂ ਫੜੀ। ਉਦੋਂ NGO ਗਈਆਂ, ਸਮਾਜ ਸੇਵੀ ਸੰਸਥਾਵਾਂ ਗਈਆਂ, ਲੋਕਾਂ ਨੇ ਆਪਦੇ ਪੱਧਰ ਦੇ ਉੱਤੇ ਆਪਦੇ ਸਾਧਨਾਂ ਦੇ ਨਾਲ ਜਿਹੜਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਦੁਬਾਰੇ ਜਦੋਂ ਸਥਿਤੀ ਬਣੀ ਹੈ, ਉਦੋਂ ਬਣੀ ਇਹ ਹੈ ਕਿ ਸੈਂਟਰ ਸਰਕਾਰ ਨੇ ਅਜੇ ਹੁਣ ਜਾ ਕੇ ਇਹਨੂੰ ਜਿਹੜਾ ਗਾ ਉਹ ਅਤਕਥਨ ਜਿਹੜਾ ਗਾ ਆਫਤ ਉਹ ਐਲਾਨਿਆ ਗਾ।
ਤਾਂ ਇਹ ਮਤਲਬ ਜਿਹੜੀ ਸਥਿਤੀ ਹੈਗੀ, ਇਹ ਸਥਿਤੀ ਤਾਂ ਬਣਦੀ ਇਹ ਸੀ ਕਿ ਇਹਨੂੰ ਕੌਮੀ ਆਫਤ ਐਲਾਨਿਆ ਜਾਣਾ ਚਾਹੀਦਾ ਸੀ। ਅਗਰ ਕੌਮੀ ਆਫਤ ਐਲਾਨਦੇ ਤਾਂ ਇੱਥੇ ਜਿਹੜੀ ਸਥਿਤੀ ਦਾ ਟਾਕਰਾ ਕਰਨ ਦੇ ਲਈ ਨੈਸ਼ਨਲ ਲੈਵਲ ਦੀਆਂ ਟੀਮਾਂ ਹੁੰਦੀਆਂ, ਇੱਥੇ ਫੰਡ ਜਿਹੜੇ ਨੈਸ਼ਨਲ ਲੈਵਲ ਦੇ ਜੁਟਾਏ ਜਾਂਦੇ ਔਰ ਇਹ ਜਿਹੜੀ ਸਥਿਤੀ ਆ ਨਾ ਬਣਦੀ। ਇਹਨਾਂ ਨੇ ਤਾਂ ਇਹਨਾਂ ਨੂੰ ਲਾਈਟ ਲਿਆ ਪੰਜਾਬ ਦੇ ਹੜ੍ਹਾਂ ਨੂੰ। ਪ੍ਰਧਾਨ ਮੰਤਰੀ ਜੀ ਆਏ, 1600 ਕਰੋੜ ਰੁਪਇਆ ਦੇ ਗਏ, ਉਸ ਤੋਂ ਬਾਅਦ 240 ਕਰੋੜ ਰੁਪਇਆ ਜਿਹੜਾ ਉਹ SDRF state disaster response fund ਦੇ ਵਿੱਚ ਭੇਜਤਾ। ਤਾਂ ਇਹ ਹੁਣ ਜਦੋਂ ਰੌਲਾ ਪਿਆ, ਹੁਣ ਇਹਨਾਂ ਨੇ ਅਤਿ ਘਾਤਕ ਜਿਹੜਾ ਆਫਤ ਆ ਉਹ ਐਲਾਨਿਆ ਗਾ, ਹਜੇ ਵੀ ਇਹਨੂੰ ਕੌਮੀ ਆਫਤ ਨਹੀਂ ਐਲਾਨਿਆ। ਖੈਰ ਫਿਰ ਵੀ ਅਤਿ ਘਾਤਕ ਜਿਹੜੀ ਆਫਤ ਐਲਾਨਣ ਦੇ ਨਾਲ ਵੀ ਕੁਝ ਹੋਰ ਮਦਦ ਆਉਣ ਦੀ ਉਮੀਦ ਜਿਹੜੀ ਆ ਉਹ ਪੰਜਾਬ ਗਵਰਨਮੈਂਟ ਨੂੰ ਜਾਗੀ ਆ। ਪੰਜਾਬ ਸਰਕਾਰ ਕੋਲੇ ਦੇਣ ਨੂੰ ਧੇਲਾ ਨਹੀਂ ਹੈ। ਇਹ ਤਾਂ ਮਤਲਬ NRIs ਨੂੰ ਫੋਨ ਕਰ ਰਹੇ ਨੇ, NRIs ਨੂੰ ਕਹਿ ਰਹੇ ਨੇ ਦਿਓ ਸਾਨੂੰ, ਕੱਲ੍ਹ ਆੜ੍ਹਤੀਆਂ ਨੂੰ ਕਹਿ ਰਹੇ ਸੀਗੇ ਦਿਓ ਸਾਨੂੰ। ਇਹ ਜਿਹੜਾ ਗਾ ਉਹ ਵੱਖ-ਵੱਖ ਥਾਵਾਂ ਤੇ ਪੰਚਾਇਤਾਂ ਨੂੰ ਕਹਿ ਰਹੇ ਨੇ ਸਾਨੂੰ ਦਿਓ, ਮੁਲਾਜ਼ਮਾਂ ਨੂੰ ਕਹਿ ਰਹੇ ਨੇ ਮਹੀਨੇ ਦੀ ਤਨਖਾਹ ਦਿਓ, ਇੱਕ ਦਿਨ ਦੀ ਦਿਓ, ਕਿਵੇਂ ਕਰ ਸਕਦੇ ਹੋ ਕਰੋ। ਤਾਂ ਪੰਜਾਬ ਸਰਕਾਰ ਤਾਂ ਇਸ ਗੱਲ ਦੇ ਉੱਤੇ ਲੱਗੀ ਹੋਈ ਹੈ। ਉਧਰੋਂ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਵੱਲੋਂ ਵੀ ਜਿਹੜਾ ਗਾ ਉਹ ਇਸ ਵਿਸ਼ੇ ਦੇ ਉੱਪਰ ਲੋਕਾਂ ਨੂੰ ਅਪੀਲ ਕੀਤੀ ਗਈ ਹੈ ਕਿ ਆਪਾਂ ਇਕਜੁੱਟਤਾ ਦੇ ਨਾਲ ਜਿਹੜਾ ਗਾ ਇੱਥੇ ਰਾਹਤ ਆ ਜਿਹੜੀ ਉਹ ਦੇਈਏ, ਉਹਨੂੰ ਕੋਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਮੀਖਿਆ ਕਰਕੇ ਦੇਈਏ ਵੀ ਕਿਵੇਂ ਕਿਵੇਂ ਕਿੱਥੇ ਕਿੰਨੀ ਰਾਹਤ ਆ ਜਿਹੜੀ ਆਪਣੇ ਵੱਲੋਂ ਜਾਵੇ। ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਰਗੀਆਂ ਸੰਸਥਾਵਾਂ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸੈਂਟਰ ਸਰਕਾਰ ਦੇ ਨੁਮਾਇੰਦਿਆਂ ਤੋਂ ਜਾਂ ਪੰਜਾਬ ਸਰਕਾਰ ਦੇ ਨੁਮਾਇੰਦਿਆਂ ਤੋਂ ਜਿਹੜੀ ਆ ਉਹ ਲੋਕਾਂ ਨੂੰ ਗੰਭੀਰਤਾ ਦੀ ਆਸ ਨਹੀਂ ਆ।
ਜੀ
ਤੁਸੀਂ ਦੇਖੋ, ਮੈਂ ਤੁਹਾਨੂੰ ਇੱਕ ਦੋ ਉਦਾਹਰਨਾਂ ਦਿੰਦਾ। ਹਿਮਾਚਲ ਪ੍ਰਦੇਸ਼ ਦੇ ਵਿੱਚ ਵੀ ਹੜ੍ਹ ਆਏ। ਹਿਮਾਚਲ ਪ੍ਰਦੇਸ਼ ਦੇ ਮੰਡੀ ਤੋਂ ਸੰਸਦ ਮੈਂਬਰ ਆ ਕੰਗਨਾ ਰਣੌਤ, ਅਕਸਰ ਚਰਚਾ 'ਚ ਰਹਿੰਦੀ ਹੈ।
ਜੀ
ਚਲੋ ਲੋਕਾਂ ਨੇ ਕੰਗਨਾ ਰਣੌਤ ਨੂੰ ਮੈਂਬਰ ਪਾਰਲੀਮੈਂਟ ਆਪਦਾ ਚੁਣ ਲਿਆ, ਆਪਦਾ ਨੁਮਾਇੰਦਾ ਚੁਣ ਲਿਆ। 24 ਦਿਨ ਮਨਦੀਪ ਜੀ ਉਹ ਗਈ ਨਹੀਂ ਉੱਥੇ। 24 ਦਿਨ ਹਿਮਾਚਲ ਦੇ ਉਸ ਹਲਕੇ ਦੇ ਲੋਕ ਹੜ੍ਹਾਂ ਦੇ ਨਾਲ ਘੁਲਦੇ ਰਹੇ, ਉਹਨਾਂ ਦੀਆਂ ਬਿਲਡਿੰਗਾਂ ਡਿੱਗਦੀਆਂ ਰਹੀਆਂ। ਉੱਥੇ ਵੀ ਪੰਜਾਬ ਵਾਂਗੂ ਆਫਤ ਆਈ ਹੋਈ ਸੀ। ਉਹ 24 ਦਿਨ ਜਾ ਕੇ ਨਹੀਂ ਖੜੀ। ਜਦੋਂ 24 ਦਿਨ ਬਾਅਦ 25ਵੇਂ ਦਿਨ ਉਸ ਆਪਦੇ ਲੋਕ ਸਭਾ ਖੇਤਰ 'ਚ ਗਈ, ਲੋਕਾਂ ਨੇ ਕਾਲੀਆਂ ਝੰਡੀਆਂ ਲੈ ਕੇ ਵਿਰੋਧ ਕੀਤਾ, ਕਰਨਾ ਹੀ ਸੀ, ਕੰਗਣਾ ਗੋ ਬੈਕ ਦੇ ਨਾਅਰੇ ਲਾਏ। ਕਹਿੰਦੀ ਜੀ ਹੋ ਕੀ ਗਿਆ? ਕਹਿੰਦੇ ਜੀ ਤੁਸੀਂ ਸਾਡੀ ਬਾਂਹ ਨਹੀਂ ਫੜੀ, ਤੁਸੀਂ ਸਾਡੇ ਕਣੀ ਝਾਕੇ ਨਹੀਂ, ਤੁਸੀਂ ਗੰਭੀਰਤਾ ਦੇਖੋ, ਦੇਖੋ ਮੈਂਬਰ ਪਾਰਲੀਮੈਂਟ ਕਿਹੋ ਜਿਹੇ ਨੇ ਸਾਡੇ। ਕਹਿੰਦੀ ਅੱਛਾ, ਮੇਰਾ ਵੀ ਕਹਿੰਦੀ ਇੱਕ ਇੱਥੇ ਰੇਸਤਰਾ ਹੈ, ਮਤਲਬ ਰਿਜ਼ੋਰਟ ਹੈ ਹਿਮਾਚਲ ਦੇ ਵਿੱਚ।
ਜੀ
ਕਹਿੰਦੀ ਮੇਰਾ ਵੀ, ਮੈਂ ਕੀ ਕਰਾਂ, ਕਹਿੰਦੀ 50 ਰੁਪਏ ਡੇਲੀ ਦੀ ਇਨਕਮ ਹੋ ਰਹੀ ਆ ਉੱਥੇ ਹੜ੍ਹਾਂ ਕਰਕੇ, ਕਹਿੰਦੀ 15 ਲੱਖ ਰੁਪਈਆ ਮੈਂ ਜਿਹੜਾ ਹੈਗਾ ਉਹ ਤਨਖਾਹਾਂ ਦਿੰਨੀ ਆ ਪਰ ਮੰਥ ਮੁਲਾਜ਼ਮਾਂ ਨੂੰ, ਔਰ ਮੇਰੀ ਡੇਲੀ ਦੀ ਇਨਕਮ 50 ਰੁਪਏ ਆ। ਹੁਣ ਤੁਸੀਂ ਦੇਖੋ ਗੰਭੀਰਤਾ, ਹੈਨਾ। ਉਹ ਕਹਿੰਦਾ ਹੁੰਦਾ ਸੀ ਮਤਲਬ ਮਰਹੂਮ ਜਸਵਿੰਦਰ ਭੱਲਾ ਵੀ ਸ਼ਹਿਰ ਢਹਿ ਜੂ ਪਿੰਡ ਤਾਂ ਰਹਿ ਜੂ, ਜੇ ਪਿੰਡ ਹੀ ਢਹਿ ਜੂ ਪਿੱਛੇ ਕੀ ਰਹਿ ਜੂ, ਹੈਨਾ।
ਜੀ।
ਵੀ ਕੰਗਣਾ ਰਣੌਤ ਜੀ, ਕਰੋੜਾਂ ਰੁਪਈਆ ਤੁਹਾਡੇ ਕੋਲੇ, ਜੇ ਮਹੀਨਾ ਤੁਹਾਡਾ ਹੋਟਲ ਨਾ ਚੱਲਿਆ ਤੁਹਾਨੂੰ ਕੀ ਫਰਕ ਪੈਂਦਾ? 15 ਲੱਖ ਰੁਪਈਆ ਇੱਕ ਵਾਰ ਦੇ ਵੀ ਦਿਓਗੇ ਤੁਹਾਨੂੰ ਕੀ ਫਰਕ ਪੈਂਦਾ? ਉਹ ਜਿਹਦੇ ਕਿਸੇ ਦਾ ਇੱਕੋ ਹੀ ਦੁਕਾਨ ਸੀ ਉਹ ਰੁੜ ਗਈ, ਜਿਹਦੇ ਕਿਸੇ ਦਾ ਇੱਕੋ ਹੀ ਵਿਸ ਵਿੱਚ ਘਰ ਸੀ ਹਿਮਾਚਲ 'ਚ ਉਹ ਰੁੜ ਗਿਆ, ਉਹਦਾ ਮਗਰ ਕੀ ਰਹਿ ਗਿਆ? ਤੂੰ ਉਹਨਾਂ ਲੋਕਾਂ ਕੋਲੇ ਜਾ ਕੇ ਉਹਨਾਂ ਲੋਕਾਂ ਨੂੰ ਮਦਦ ਦੇਣ ਦੀ ਬਜਾਏ ਆਪਦੇ ਰੋਣੇ ਰੋਣ ਲੱਗ ਗਈ। ਰੋਣੇ ਰੋਣ ਵਾਲੀ ਹੋਵੇ ਮੰਨੀ ਗੱਲ। ਮੈਨੂੰ ਕਦੇ ਕਦੇ ਮੁਹੰਮਦ ਸਦੀਕ ਯਾਦ ਆਉਂਦੇ ਹੁੰਦੇ, ਉਹ MLA ਵੀ ਬਣ ਗਏ, ਚਲੋ ਫਿਰ ਵੀ ਕਿਉਂਕਿ ਉਹਨਾਂ ਟਾਈਮਾਂ ਦੇ ਵਿੱਚ ਜਦੋਂ ਗਾਉਂਦੇ ਸੀਗੇ ਉਹਨਾਂ ਟਾਈਮਾਂ 'ਚ ਐਡੀ ਪੈਸੇ ਵਾਲਾ ਗੱਲ ਹੈ ਨਹੀਂ ਸੀ ਗਾਇਕੀ ਦੇ ਵਿੱਚ, ਉਹਨਾਂ ਦੇ ਮਤਲਬ ਸਥਿਤੀ ਨਜ਼ਰ ਆਉਂਦੀ ਸੀ। ਪਰ ਕੰਗਣਾ ਰਣੌਤ ਵਰਗੀ ਜਿਹਨੇ ਕਰੋੜਾਂ ਕਰੋੜਾਂ ਰੁਪਈਆ ਇੱਕ ਇੱਕ ਫਿਲਮ 'ਚੋਂ ਕਮਾਇਆ ਹੈ, ਤੁਸੀਂ ਦੇਖੋ ਵੀ ਜਿਹੜੀ 15 ਲੱਖ ਰੁਪਈਆ ਪਰ ਮੰਥ ਉਹਦੇ ਤੇ ਤਨਖਾਹਾਂ ਦੇ ਰਹੀ ਹੈ, ਕਿੱਡਾ ਵੱਡਾ ਰਿਜ਼ੋਰਟ ਹੋਊਗਾ ਉਹਦਾ, ਹਨਾ। ਤੇ ਉਹਦੇ 'ਚ ਸੈਲਾਨੀ ਨਹੀਂ ਗਏ ਮਹੀਨਾ, ਉਹ ਉਹਦੇ ਰੋਣੇ ਰੋਣ ਲੱਗ ਗਈ।
ਜੀ
ਐਵੇਂ ਜਿਵੇਂ ਸਾਡੇ ਪੰਜਾਬ ਦੇ ਮੰਤਰੀ ਨੇ, ਪੰਜਾਬ ਦੇ ਮੰਤਰੀ ਜਦੋਂ ਜਾਂਦੇ ਨੇ ਪੁੱਛਦੇ ਨੇ ਲੋਕ ਕਿ ਮੰਤਰੀ ਸਾਹਿਬ ਕੀ ਦੇਖੋ ਜੀ ਸੈਂਟਰ ਨਹੀਂ ਦੇ ਰਿਹਾ ਕੁਛ, ਆਪਾਂ ਹੀ ਕਰੀਏ। ਅੱਛਾ, ਜਦੋਂ ਸੈਂਟਰ ਵਾਲੇ ਜਾਂਦੇ ਨੇ ਉਹਨਾਂ ਨੂੰ ਪੁੱਛਦੇ ਨੇ, ਉਹ ਕਹਿੰਦੇ ਨੇ 12,500 ਕਰੋੜ ਰੁਪਈਆ ਤਾਂ ਜੀ ਪਹਿਲਾਂ ਪਿਆ ਇਹਨਾਂ ਕੋਲੇ, 1600 ਕਰੋੜ ਰੁਪਈਆ ਮੋਦੀ ਜੀ ਦੇ ਗਏ, 240 ਕਰੋੜ ਫੇਰ ਦੇ ਗਏ, ਉਹਨਾਂ ਕਰਕੇ ਜਮ੍ਹਾਂ ਘਟਾਓ ਜਾਓ ਤਾਂ 13,000 ਕਰੋੜ ਤੋਂ ਵੱਧ ਮਾਰਦੇ ਨੇ ਗੱਲ ਵੀ ਇਹ ਪਿਆ ਜੀ ਇਹਨਾਂ ਕੋਲੇ। ਹੁਣ ਉਹ ਜਿਨ੍ਹਾਂ ਕੋਲੇ ਪਿਆ ਉਹ ਕਹਿੰਦੇ ਜੀ ਉਹ ਸਾਡੇ ਕੰਮ ਦਾ ਹੀ ਨਹੀਂ ਹੈਗਾ। ਉਹ ਤਾਂ ਮਤਲਬ ਇੱਕ ਉਹ ਜਿਵੇਂ ਤੋਕੜ ਮੱਝ ਬੰਨ੍ਹ ਦਿੰਦੇ ਆ, ਉਹਨੂੰ ਕਹੀ ਜਾਈਏ ਆਪਾਂ ਵੀ ਇਹਦੇ ਥੱਲੇ 20 ਕਿਲੋ ਦੁੱਧ ਹੁੰਦਾ ਸੀ, ਉਹ ਤਾਂ ਕਹਿੰਦੇ ਵੀ ਉਹ ਗੱਲ ਆ, ਉਹ ਅਸੀਂ ਉਹਦੇ ਚੋਂ 6800 ਰੁਪਏ ਤੋਂ ਵੱਧ ਇੱਕ ਏਕੜ ਨੂੰ ਦੇ ਨਹੀਂ ਸਕਦੇ, ਉਹਦੇ ਨਿਯਮ ਨੇ, ਅਸੀਂ ਉਹਨੂੰ ਕੀ ਕਰੀਏ, ਉਹ ਤਾਂ ਉਵੇਂ ਹੀ ਪਿਆ ਰਹੂਗਾ। ਉਹਦੇ ਜਦੋਂ ਅਸੀਂ 500 ਕਰੋੜ ਵੀ ਵਰਤ ਸਕਦੇ ਸਾਰੇ ਹੜ੍ਹਾਂ 'ਚ, ਜਿਹੜੇ ਜਿਹੜੇ ਉਹਦੇ ਨਿਯਮ ਨੇ, ਇਹ ਤੋਂ ਵੱਧ ਅਸੀਂ ਕਢਾ ਨਹੀਂ ਸਕਦੇ। ਤਾਂ ਹੁਣ ਇਹ ਸਾਰੇ ਮਸਲੇ ਦੇ ਵਿੱਚ ਲੋਕ ਕੀ ਕਰਨ, ਲੋਕਾਂ ਕੋਲੇ ਹੱਲ ਕੀ ਰਹਿ ਗਿਆ? ਲੋਕਾਂ ਕੋਲੇ ਮਨਦੀਪ ਜੀ ਜਦੋਂ ਲੋਕ ਸਰਕਾਰ ਕਣੀ ਨੂੰ ਪੈਣ ਲੱਗੇ ਉਦੋਂ ਇਹਨਾਂ ਨੇ ਸੋਸ਼ਲ ਮੀਡੀਆ ਤੇ ਮੁਹਿੰਮਾਂ ਹੀ ਹੋਰ ਛੇੜਤੀਆਂ, ਸੋਸ਼ਲ ਮੀਡੀਆ ਦੀ ਮੈਨੇਜਮੈਂਟ ਇਹਨਾਂ ਕੋਲੇ ਆ। ਤਾਂ ਇਹ ਹਾਲਤ ਜਿਹੜੀ ਲੋਕਾਂ ਦੀ ਬਣੀ ਹੋਈ ਹੈ, ਇਸ ਹਾਲਤ ਦੇ ਵਿੱਚ ਮੈਨੂੰ ਲੱਗਦਾ ਫਿਰ ਲੋਕ ਤਾਂ ਕਿਤੇ ਇਹ ਨਾ ਕਹਿਣ ਲੱਗ ਜਾਣ ਵੀ ਆਪਾਂ ਤਾਂ ਚੱਲ ਬਾਅਦ ਚ ਦੇਖਾਂਗੇ, ਜਿਹੜੀ ਕੁੱਲੀ ਗਈ ਫਕੀਰ ਦੀ ਗਈ, ਆ ਪਹਿਲਾਂ ਕੰਗਣਾ ਵਰਗੀ ਨੂੰ ਇਕੱਠੇ ਕਰਕੇ ਦੇ ਦਿਓ, ਇਹਦਾ ਰਿਜ਼ੋਰਟ ਚੱਲਦਾ ਕਰੋ।
ਜੀ
ਸੋ ਇਹ ਨੌਬਤ ਜਿਹੜੀ ਸਥਿਤੀ ਇਹ ਬਣੀ ਪਈ ਹੈ, ਇਹ ਹਾਲਾਤ ਸਾਡੇ ਦੇਸ਼ ਦੇ, ਸਾਡੇ ਮੁਲਕ ਦੇ ਬਣੇ ਪਏ ਨੇ, ਇੱਥੋਂ ਦੇ ਲੀਡਰਾਂ ਦੀ, ਇੱਥੋਂ ਦੇ ਚੁਣੇ ਹੋਏ ਨੁਮਾਇੰਦਿਆਂ ਦੀ ਗੰਭੀਰਤਾ ਇੰਨੀ ਕੁ ਹੈ ਜੀ।
ਜੀ ਜੀ। ਸੋ ਆਪਾਂ ਚਰਚਾ ਕੀਤੀ ਸੀ ਪੱਤੀ ਸਾਹਿਬ ਜੋ ਕਿ sandeep Singh Sunny ਹੁਣਾਂ ਦੇ ਨਾਲ ਜੋ ਜੇਲ੍ਹ 'ਚ ਤਸ਼ੱਦਦ ਦੇ ਇਲਜ਼ਾਮ ਲੱਗੇ ਸੀ ਪੁਲਿਸ ਦੇ ਉੱਤੇ, ਉਹਦੇ ਵਿੱਚ ਆਪਾਂ ਪਹਿਲਾਂ ਵੀ ਦੋ ਪ੍ਰੋਗਰਾਮਾਂ ਵਿੱਚ ਚਰਚਾ ਕਰ ਚੁੱਕੇ ਹਾਂ।
ਤੁਸੀਂ ਕਿਹਾ ਸੀ ਕਿ ਉਹਨਾਂ ਦੀ ਮੈਡੀਕਲ ਹੀ ਬਹੁਤ ਲੇਟ ਕਰਵਾਇਆ ਗਿਆ ਤੇ ਹੋ ਸਕਦਾ ਕੁਝ ਉਹਦੇ ਵਿੱਚ ਚੀਜ਼ਾਂ ਸੱਟਾਂ ਉਹਨਾਂ ਦੇ ਨਾ ਆਉਣ, ਜੇ ਤਸ਼ੱਦਦ ਉਹਨਾਂ ਨਾਲ ਹੋਇਆ ਹੋਇਆ, ਜੋ ਕਿ ਦਿਖਾਇਆ ਗਿਆ ਅਦਾਲਤ ਦੇ ਵਿੱਚ ਕੱਪੜੇ ਲਾਹ ਕੇ। ਸੋ ਇਹ ਦੱਸਿਓ ਵੀ ਹੁਣ ਇਸ ਮੈਡੀਕਲ ਰਿਪੋਰਟ ਦੇ ਵਿੱਚ ਕੀ ਕੁਝ ਆਇਆ, ਕੀ ਕੋਈ ਤੱਥ ਸਾਹਮਣੇ ਆਏ ਨੇ, ਕੁਝ ਸਾਬਤ ਹੋਇਆ? ਸੋ ਦੱਸਿਓ ਜਰਾ।
ਦੇਖੋ ਮਨਦੀਪ ਜੀ, sandeep singh sunny ਦਾ ਇੱਕ ਤਾਂ ਮੈਡੀਕਲ ਬਹੁਤ ਲੇਟ ਕਰਵਾਇਆ ਗਿਆ। 10 ਸਤੰਬਰ ਨੂੰ ਘਟਨਾ ਵਾਪਰੀ, ਜਿਸ ਘਟਨਾ ਦੇ ਵਿੱਚ ਸੂਬਾ ਸਿੰਘ ਸਾਬਕਾ ਪੁਲਿਸ ਇੰਸਪੈਕਟਰ ਦੀ ਮੌਤ ਹੋਈ, ਔਰ ਉਸ ਘਟਨਾ ਤੋਂ ਬਾਅਦ ਬਣਦਾ ਤਾਂ ਇਹ ਸੀ ਕਿ sandeep singh sunny ਦਾ ਮੈਡੀਕਲ ਕਰਵਾਇਆ ਜਾਂਦਾ। ਇਹਦੇ ਵਕੀਲ ਘੁੰਮਣ ਬ੍ਰਦਰਜ਼ ਤੇ ਹੋਰ ਪਟਿਆਲਾ ਦੀ ਅਦਾਲਤ ਦੇ ਵਿੱਚ ਵੀ ਗਏ ਕਿ ਜੀ sandeep singh sunny ਦਾ ਮੈਡੀਕਲ ਕਰਵਾਓ। ਕੋਰਟ ਨੇ ਆਰਡਰ ਵੀ ਕਰਤੇ ਕਿ ਮੈਡੀਕਲ ਕਰਵਾਓ। ਮੈਡੀਕਲ ਲੇਟ ਕਰਵਾਉਣ ਦੇ ਮਾਰਿਆਂ ਨੇ ਉਸ ਨੂੰ ਜਿਹੜਾ ਸੰਗਰੂਰ ਜੇਲ੍ਹ ਸ਼ਿਫਟ ਕਰਤਾ। 2-3 ਦਿਨ ਇਹਨਾਂ ਨੇ ਆਏ ਲੰਘਾਤੇ। ਉਦੋਂ ਬਾਅਦ ਸੰਗਰੂਰ ਦੇ ਸਰਕਾਰੀ ਹਸਪਤਾਲ ਦੇ ਵਿੱਚ sandeep singh sunny ਦਾ ਮੈਡੀਕਲ ਆ ਜਿਹੜਾ ਉਹ ਕਰਵਾਇਆ ਗਿਆ। ਉੱਥੋਂ ਰਿਪੋਰਟ ਤਿਆਰ ਕਰਕੇ ਸੀਲਬੰਦ ਰਿਪੋਰਟ ਕੋਰਟ ਦੇ ਵਿੱਚ ਸਬਮਿਟ ਕੀਤੀ ਗਈ। ਉਸ ਰਿਪੋਰਟ ਦੇ ਵਿੱਚ sandeep singh sunny ਦੇ 11 ਸੱਟਾਂ ਦੇ ਨਿਸ਼ਾਨ ਨੇ। ਮਨਦੀਪ ਜੀ, ਸਿਰ ਤੋਂ ਲੈ ਕੇ ਗਿੱਟਿਆਂ ਤੱਕ ਸੱਟਾਂ ਹੀ ਸੱਟਾਂ ਨੇ, 11 ਸੱਟਾਂ। ਔਰ ਜਿਹੜਾ ਘੁੰਮਣ ਬ੍ਰਦਰਜ਼ ਨੇ ਕਿਹਾ ਸੀਗਾ ਕਿ ਉਹਦੇ ਲੱਕ ਤੋਂ ਥੱਲੇ ਸਾਰਾ ਕੁਝ ਫਿੱਸਿਆ ਪਿਆ, ਉਹ ਸੱਟਾਂ ਦੇ ਵਿੱਚ ਵੀ ਆਇਆ। ਦੋ ਜ਼ਖਮ, ਉਹ ਜ਼ਖਮਾਂ ਦਾ ਮਤਲਬ ਜਿਹੜਾ ਹੈਗਾ ਉਹ ਬਿਊਰਾ ਵੀ ਦਿੱਤਾ ਹੋਇਆ ਰਿਪੋਰਟ ਦੇ ਵਿੱਚ ਕਿ ਇੰਨੇ ਬਾਏ ਇੰਨੇ ਸੈਂਟੀਮੀਟਰ ਦੇ ਜ਼ਖਮ ਨੇ। ਉਹ ਦੋ ਜ਼ਖਮ ਨੇ ਗੰਭੀਰ। ਉਸ ਤੋਂ ਇਲਾਵਾ ਸੱਟਾਂ ਦੇ ਕਈ ਨਿਸ਼ਾਨ ਨੇ। ਟੋਟਲ 11 ਸੱਟਾਂ ਦੇ ਨਿਸ਼ਾਨ ਜਿਹੜੇ sandeep singh sunny ਦੀ ਬਾਡੀ ਦੇ ਉੱਤੇ ਪਾਏ ਗਏ ਨੇ। ਉਹਦੇ ਵਿੱਚੋਂ ਅੱਗੇ ਹੁਣ ਐਕਸ-ਰੇ ਰਿਪੋਰਟ ਕੀ ਕਹਿੰਦੀ ਹੈ, ਸਿਟੀ ਸਕੈਨ ਦੀ ਰਿਪੋਰਟ ਕੀ ਕਹਿੰਦੀ ਹੈ, ਕਿਉਂਕਿ ਇਹਦੇ 'ਚ ਤਾਂ ਜਸਟ ਲਿਖਿਆ ਗਿਆ ਹੈਗਾ, ਕੱਟ ਕਿੰਨੇ ਨੇ ਉਹ ਲਿਖ ਤੇ, ਕਿੱਥੇ ਕਿੱਥੇ ਸੱਟ ਆ ਉਹ ਲਿਖ ਦਿੱਤੀ ਆ, ਔਰ ਨਾਲ ਉਹਨਾਂ ਨੇ ਮਤਲਬ ਰੈਫਰੈਂਸ ਵੀ ਡਾਕਟਰਾਂ ਨੇ ਪਾਇਆ ਹੋਇਆਗਾ। ਬਹੁਤ ਵਧੀਆ ਮੈਡੀਕਲ ਰਿਪੋਰਟ ਹੈ, 3 ਡਾਕਟਰਾਂ ਦੇ ਪੈਨਲ ਨੇ ਰਿਪੋਰਟ ਕੀਤੀ ਆ। ਕਈ ਵਾਰ ਇੱਕ ਡਾਕਟਰ ਜਦੋਂ ਰਿਪੋਰਟ ਤਿਆਰ ਕਰਦਾ ਹੈਗਾ ਮੈਡੀਕਲ ਰਿਪੋਰਟ, ਈਵਨ ਪੋਸਟਮਾਰਟਮ ਵੀ ਜਦੋਂ ਇੱਕ ਡਾਕਟਰ ਕਰਦਾ ਤਾਂ ਉੱਤੇ ਦਬਾਅ ਪੈਣ ਦਾ ਖਦਸ਼ਾ ਰਹਿੰਦਾ ਕਿ ਇੱਕ ਡਾਕਟਰ ਨੂੰ ਦੱਬਿਆ ਜਾ ਸਕਦਾ। ਹਾਲਾਂਕਿ ਚਲੋ ਬੋਰਡ ਵੀ ਆਪਣੇ ਸਮੇਂ ਦੇ ਵਿੱਚ ਕਈ ਵਾਰ ਉਹ ਹੋ ਜਾਂਦੇ ਨੇ। ਇਸੇ ਕਰਕੇ ਕੋਰਟ ਨੇ 3 ਡਾਕਟਰਾਂ ਦਾ ਪੈਨਲ ਕਿਹਾ ਸੀ ਕਿ 3 ਡਾਕਟਰ ਘੱਟੋ ਘੱਟ, ਤਾਂ ਕਿ ਕੋਈ ਦਬਾਅ ਵਾਲੀ ਗੱਲ ਜਿਹੜੀ ਨਾ ਰਹੇ। ਤਾਂ ਉਹਦਾ ਨਤੀਜਾ ਵੀ ਆਇਆ। ਸੋ ਟੋਟਲ 11 ਸੱਟਾਂ ਦੇ ਨਿਸ਼ਾਨ ਨੇ ਜੀ ਉਹਦੇ ਚ। ਮਤਲਬ ਉਹਨਾਂ ਨੇ ਦੱਸਿਆ ਸਿਰ ਦੇ ਵਾਲ ਵਗੈਰਾ ਖਿੱਚੇ ਹੋਣਗੇ ਕਿ ਇੱਥੇ ਦਰਦ ਹਜੇ ਵੀ ਹੋ ਰਿਹਾ, ਇਹਦੀ ਸਿਟੀ ਸਕੈਨ ਜਿਹੜੀ ਕਰਵਾਈ ਜਾਵੇ। ਉਹ ਸਿਟੀ ਸਕੈਨ ਔਰ ਐਕਸਰੇ ਰਿਪੋਰਟਸ ਕੀ ਕਹਿੰਦੀਆਂ ਨੇ, ਉਹ ਵੀ ਕੋਰਟ ਦੇ ਵਿੱਚ ਸਬਮਿਟ ਕਰ ਦਿੱਤੀਆਂ ਗਈਆਂ ਨੇ। ਔਰ ਅਦਾਲਤ ਦੇ ਵਿੱਚ ਜਦੋਂ ਇਹ ਸਾਰਾ ਕੁਝ ਗਿਆ ਗਾ, ਉਹਦੇ ਤੋਂ 2-3 ਚੀਜ਼ਾਂ ਸਾਬਤ ਹੁੰਦੀਆਂ। ਪਹਿਲੀ ਗੱਲ ਸਾਬਤ ਹੁੰਦੀ ਆ ਕਿ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਹੋਇਆ।
ਜੇਲ੍ਹ ਦੇ ਵਿੱਚ। ਦੂਸਰਾ ਜ਼ਾਹਰ ਹੁੰਦੀ ਆ ਕਿ ਇਹ ਜਿਹੜਾ ਮਤਲਬ ਘਟਨਾਕ੍ਰਮ ਸੀਗਾ, ਉਹ ਘਟਨਾਕ੍ਰਮ ਲੜਾਈ ਵਾਲਾ ਘਟਨਾਕ੍ਰਮ ਸੀ ਉੱਥੇ ਜੇਲ੍ਹ ਦੇ ਵਿੱਚ, ਜਿਹਦੇ 'ਚ ਸੂਬਾ ਸਿੰਘ ਗੰਭੀਰ ਜ਼ਖਮੀ ਹੋਇਆ। ਸੂਬਾ ਸਿੰਘ ਦੀ ਉਮਰ ਵੱਧ ਸੀਗੀ ਔਰ ਸੀਨੀਅਰ ਸਿਟੀਜ਼ਨ ਸੀ। ਹਾਲਾਂਕਿ ਬਹੁਤ ਬੁੱਚੜ ਪੁਲਿਸ ਅਫਸਰ ਰਿਹਾ ਆਪਣੇ ਸਮਿਆਂ ਦੇ ਵਿੱਚ, ਬਹੁਤ ਪੰਜਾਬੀਆਂ ਦੇ ਨੌਜਵਾਨਾਂ ਨੂੰ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸੂਬਾ ਸਿੰਘ ਨੇ ਜਿਹੜਾ ਮਾਰਿਆ, ਆਪਦੇ ਆਪ ਨੂੰ ਸੂਬਾ ਸਰਹੰਦ ਦੱਸਦਾ ਸੀਗਾ। ਦੂਸਰਾ ਡੀਐਸਪੀ ਗੁਰਬਚਨ ਸਿੰਘ ਮਾਨੋ ਚਾਹਲ। ਮਾਨੋ ਚਾਹਲ ਖੈਰ ਉਹ ਆਪਦੇ ਨਾਮ ਅਗਰ ਕਿਉਂ ਲਾਉਂਦਾ, ਉਹਦੀ ਇੱਕ ਲੰਬੀ ਕਹਾਣੀ ਹੈ, ਕਿਉਂਕਿ ਮਾਨੋ ਚਾਹਲ ਨਾਂ ਦਾ ਇੱਕ ਖਾੜਕੂ ਸਿੰਘ ਸੀਗਾ, ਉਹਦਾ ਨਾਮ ਵੀ ਗੁਰਬਚਨ ਸਿੰਘ ਸੀਗਾ ਤੇ ਇਹ ਡੀਐਸਪੀ ਦਾ ਨਾਮ ਵੀ ਗੁਰਬਚਨ ਸਿੰਘ ਹੈ। ਔਰ ਇਹ ਮਤਲਬ ਕਿਹਾ ਜਾਂਦਾ ਗਾ ਕਿ ਖਾੜਕੂ ਮਾਨੋ ਚਾਹਲ ਦਾ ਐਨਕਾਊਂਟਰ ਕਰਨ ਵਾਲੀ ਟੀਮ ਦੇ ਵਿੱਚ ਇਹ ਸੀਗਾ, ਸ਼ਾਇਦ ਉਸ ਕਰਕੇ ਹੋਵੇਗਾ। ਤਾਂ ਗੁਰਬਚਨ ਡੀਐਸਪੀ ਵੀ ਮਤਲਬ ਖਾਸੀ ਉਮਰ ਦਾ ਗਾ, ਉਹ ਵੀ ਜ਼ਖਮੀ ਹੋਇਆ। ਪਰ ਜਿਹੜਾ ਇੰਦਰਜੀਤ ਸਿੰਘ ਤੀਜਾ ਵਿਅਕਤੀ ਆ, ਜਿਹੜਾ ਪੁਲਿਸ ਇੰਸਪੈਕਟਰ ਹੈ, ਉਹ ਝੂਠੇ ਪੁਲਿਸ ਮੁਕਾਬਲੇ ਦੇ ਕੇਸ 'ਚ ਜੇਲ੍ਹ 'ਚ ਨਹੀਂ ਹੈ, ਉਹ ਹੈਗਾ ਡਰੱਗਜ਼ ਵਾਲੇ 'ਚ।
ਜੀ
ਆਪਾਂ ਉਸ ਦਿਨ ਦੀ ਗੱਲ ਕਰ ਰਹੇ ਹਾਂ ਡਰੱਗਜ਼। ਉਹ ਇੰਦਰਜੀਤ ਬੜਾ ਮਸ਼ਹੂਰ ਹੈ। ਇੰਦਰਜੀਤ ਸਿੰਘ ਬਾਰੇ ਮਾਲਵਿੰਦਰ ਮਾਲੀ ਕਹਿੰਦਾ ਵੀ ਉਹ ਹੱਟਾ ਕੱਟਾ ਬੰਦਾ ਪਿਆ ਗਾ ਔਰ ਉਹਦੀ ਜੇਲ੍ਹ ਦੇ ਵਿੱਚ ਰੋਹਬ ਵੀ ਮਾਰਦਾ ਉਹ ਪੁਲਿਸ ਵਾਲਿਆਂ ਦੇ ਉੱਤੇ, ਕਿਉਂਕਿ ਮਾਲੀ ਵੀ ਉਸ ਬੈਰਕ ਦੇ ਵਿੱਚ ਰਹਿ ਕੇ ਆਇਆ ਜਦੋਂ ਉਹਨੂੰ ਪੁਲਿਸ ਨੇ ਜੇਲ੍ਹ 'ਚ ਬੰਦ ਕੀਤਾ ਸੀ। ਤਾਂ ਉਹ ਸਾਰਾ ਘਟਨਾਕ੍ਰਮ ਦੱਸਦਾ ਗਾ ਕਿ ਇਸ ਮਸਲੇ ਦੀ ਹਾਇਰ ਲੈਵਲ ਦੀ ਇਨਕੁਆਇਰੀ ਹੋਣੀ ਚਾਹੀਦੀ ਆ।
ਜੀ।
ਹਾਇਰ ਲੈਵਲ ਦੀ ਇਨਕੁਆਇਰੀ ਇਸ ਕਰਕੇ ਵੀ ਹੋਣੀ ਚਾਹੀਦੀ ਹੈ ਕਿ ਉੱਥੇ sandeep singh sunny ਨੂੰ ਜਿਹੜਾ ਉਹ ਕਿਵੇਂ ਉਸ ਬੈਰਕ 'ਚ ਬੰਦ ਕੀਤਾ ਗਿਆ। ਸੈਕੰਡਲੀ ਕਿ ਹਮਲਾ ਕਿੱਧਰਲੇ ਪਾਸਿਓਂ ਹੋਇਆ, ਕਿਉਂਕਿ ਤਿੰਨ ਪੁਲਿਸ ਮੁਲਾਜ਼ਮ ਉਸ ਬੈਰਕ 'ਚ ਵੱਧ ਨੇ, ਔਰ ਉਹ ਹਮਲਾ ਕਿਸ ਪਾਸਿਓਂ ਹੋਇਆ, ਕਿਵੇਂ ਹੋਇਆ, ਕੀ ਬਚਾਅ ਦੇ ਵਿੱਚ ਇਹ ਸਾਰਾ ਕੁਝ ਹੋਇਆ, ਇਹ ਚੀਜ਼ਾਂ ਜਿਹੜੀਆਂ ਨੇ ਉਹ ਆਉਣੀਆਂ ਚਾਹੀਦੀਆਂ। ਅਗਲੀ ਗੱਲ, ਜਿਹੜੀ ਪ੍ਰੈਸ ਕਾਨਫਰੰਸ ਅਜੇ ਤੱਕ ਨਹੀਂ ਇਸ ਵਿਸ਼ੇ 'ਚ ਹੋਈ, ਜੋ ਆਪਾਂ ਗੱਲ ਕਰ ਰਹੇ ਹਾਂ, ਜੋ ਬਾਕੀ ਮੀਡੀਆ 'ਚ ਗੱਲ ਹੋ ਰਹੀ ਆ ਜਾਂ ਕੋਈ ਵੀ ਗੱਲ ਕਰ ਰਿਹਾ, ਈਵਨ ਵਕੀਲ ਵੀ ਗੱਲ ਕਰ ਰਹੇ ਨੇ, ਉਹ ਥਰੂ FIR ਆ। FIR 'ਚ ਕੀ ਲਿਖਿਆ ਹੋਇਆ ਆਪਾਂ ਉਹਨੂੰ ਦੇਖ ਕੇ ਗੱਲ ਕਰ ਰਹੇ ਹਾਂ। ਅਜੇ ਤੱਕ ਕਿਸੇ ਪੁਲਿਸ ਅਧਿਕਾਰੀ ਨੇ ਇਸ ਵਿਸ਼ੇ ਤੇ ਪ੍ਰੈਸ ਕਾਨਫਰੰਸ ਨਹੀਂ ਕੀਤੀ।
ਜੀ।
ਜੇਲ੍ਹ ਮਹਿਕਮਾ ਜਿਹੜਾ ਔਰ ਗ੍ਰਹਿ ਵਿਭਾਗ ਦੋਨੇ ਜਿਹੜੇ ਨੇ ਉਹ ਸਰਕਾਰ ਦੀ ਜ਼ਿੰਮੇਵਾਰੀ ਹੈ, ਔਰ ਇਸ ਵਿਸ਼ੇ ਤੇ ਘੱਟੋ ਘੱਟ ਕਿਸੇ ਕੈਬਨਿਟ ਮੰਤਰੀ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ ਔਰ ਕੀ ਹੋਇਆ ਉਸ ਦਿਨ, ਕਿਵੇਂ ਹੋਇਆ ਉਸ ਦਿਨ, ਉਹ ਲੋਕਾਂ ਦੇ ਸਾਹਮਣੇ ਰੱਖਣਾ ਚਾਹੀਦਾ। ਜੀ।
ਜੀ ਬਿਲਕੁਲ ਜੀ, ਇੰਦਰਜੀਤ ਵਾਲਾ ਕੇਸ ਤਾਂ ਹਾਲੇ ਬਾਹਲਾ ਪੁਰਾਣਾ ਨਹੀਂ, ਮੈਨੂੰ ਯਾਦ ਆ ਕੈਪਟਨ ਸਾਹਿਬ ਦੀ ਜਦੋਂ ਸਰਕਾਰ ਆਈ ਸੀ 2017 ਚ ਮੇਰੇ ਖਿਆਲ ਨਾਲ, ਉਦੋਂ ਇਹ ਜਿਹੜਾ ਕੇਸ ਸੀ ਉਦੋਂ ਮੈਂ ਜਲੰਧਰ ਹੀ ਰਿਪੋਰਟ ਕਰਦਾ ਸੀਗਾ ਜੀ, ਤੇ ਜਲੰਧਰ ਵਿੱਚ ਹੀ ਉਦੋਂ ਇਹ ਮਾਮਲਾ ਸਾਹਮਣੇ ਆਇਆ ਸੀ। ਮੇਰੇ ਖਿਆਲ ਨਾਲ ਹਰਪ੍ਰੀਤ ਸਿੱਧੂ ਸੀ ਨਾਮ ਜੀ ਉਹਨਾਂ ਦਾ, ਜਿਹੜੀ ਇੱਕ STF ਬਣਾਈ ਸੀ।
ਜੀ, ਹਰਪ੍ਰੀਤ ਸਿੱਧੂ, ਕੈਪਟਨ ਅਮਰਿੰਦਰ ਸਿੰਘ ਨੇ ਲਾਏ ਸੀ, ਉਹ ਸ਼ਾਇਦ ਮੈਨੂੰ ਲੱਗਦਾ ਵਿਦੇਸ਼ ਚਲੇ ਗਏ ਬਾਅਦ ਦੇ ਵਿੱਚ ਕਿਉਂਕਿ ਜੀ
ਉਹਨਾਂ ਦਾ ਉਦੋਂ ਰਗੜਾ ਚੱਲਿਆ ਸੀ।
ਜੀ ਜੀ ਬਿਲਕੁਲ ਪਤੀ ਸਾਹਿਬ ਤੇ
ਉਹ ਮਸਲਾ ਬਹੁਤ ਉਜਾਗਰ ਹੋਇਆ ਸੀ ਨਸ਼ਿਆਂ ਵਾਲਾ। ਉਦੋਂ ਐਸਟੀਐਫ ਬਣਾ ਦਿੱਤੀ ਸੀ, ਐਸਟੀਐਫ ਨੇ ਕਾਰਵਾਈ ਸ਼ੁਰੂ ਕੀਤੀ ਸੀ। ਉਹਦੇ ਵਿੱਚ ਜਦੋਂ ਗਾਜ ਜਿਹੜੀ ਹੈਗੀ ਉਹ ਐਸਐਸਪੀ ਰੈਂਕ ਤੱਕ ਦੇ ਅਧਿਕਾਰੀਆਂ ਤੱਕ ਆਈ ਤਾਂ ਮਸਲੇ ਨੂੰ ਉੱਥੇ ਹੀ ਰੋਕ ਦਿੱਤਾ ਗਿਆ।
ਜੀ
ਉਦੋਂ ਬਾਅਦ ਸ਼ਾਇਦ ਹਰਪ੍ਰੀਤ ਸਿੰਘ ਵੀ ਜਿਹੜੇ ਉਹ ਸਰਕਾਰ ਦੇ ਰਵੱਈਏ ਤੋਂ ਨਾਰਾਜ਼ ਹੋ ਕੇ ਵਿਦੇਸ਼ ਚਲੇ ਗਏ ਸੀ। ਜੀ।
ਜੀ ਬਿਲਕੁਲ, ਉਹ ਵੀ ਪਾਸੇ ਹੋ ਗਏ ਸੀਗੇ। ਸੋ ਖੈਰ ਪਤੀ ਸਾਹਿਬ, ਅਗਲੀ ਖਬਰ ਵੀ ਬੜੀ ਗੰਭੀਰ ਆ ਤੇ ਬੜੀ ਸੋਗਮਈ ਵੀ ਆ, ਜੋ ਮੋਗੇ ਤੋਂ ਸਾਹਮਣੇ ਆ ਰਹੀ ਆ। ਅਸੀਂ ਅਕਸਰ ਗੱਲਬਾਤ ਕਰਦੇ ਹਾਂ ਕਿ ਅੱਜ ਕੱਲ੍ਹ ਦੀ ਪੀੜ੍ਹੀ ਦੇ ਵਿੱਚ, ਜਨਰੇਸ਼ਨ ਦੇ ਵਿੱਚ ਜਿਹੜੀ ਉਹ ਸਹਿਣਸ਼ੀਲਤਾ ਪਹਿਲੀ ਵਾਲੀ ਨਹੀਂ ਰਹੀ। ਮੈਨੂੰ ਯਾਦ ਹੈ ਇੱਕ ਕੇਸ ਜਲੰਧਰ 'ਚ ਆਇਆ ਸੀ, ਇੱਕ ਵੱਡੇ ਭਰਾ ਨੇ ਛੋਟੇ ਭਰਾ ਨੂੰ ਝਿੜਕ ਦਿੱਤਾ ਸੀਗਾ, ਜਿਹਦੀ ਉਮਰ ਕਾਫੀ ਘੱਟ ਸੀਗੀ, ਤੇ ਉਹਨੇ ਜੀ ਗ੍ਰਿਲ ਨਾਲ ਕਿਸੇ ਤਰੀਕੇ ਨਾਲ ਹਨਾ ਫਾਹਾ ਫੰਦਾ ਬਣਾ ਕੇ ਤੇ ਉਹਨੇ ਫਾਹਾ ਲੈ ਲਿਆ ਸੀ, ਤੇ ਉਮਰ ਮੇਰੇ ਖਿਆਲ ਮਸੀਂ ਉਹਦੀ 13-14 ਸਾਲ ਦੀ ਸੀਗੀ। ਤੇ ਇਦਾਂ ਦਾ ਹੀ ਹੁਣ ਕੇਸ ਕਹਿੰਦੇ ਮੋਗੇ ਤੋਂ ਸਾਹਮਣੇ ਆਇਆ ਜੀ। ਮੋਗੇ ਦੇ ਵਿੱਚ ਇੱਕ ਅਧਿਆਪਕ ਨੇ ਵਿਦਿਆਰਥੀ ਨੂੰ ਝਿੜਕਿਆ ਤੇ ਉਹਨੇ ਸਪਰੇਅ ਪੀ ਕੇ ਆਪਦੀ ਜ਼ਿੰਦਗੀ ਖਤਮ ਕਰ ਲਈ। ਸੋ ਦੱਸਿਓ ਪਤੀ ਸਾਹਿਬ, ਇਹ ਖਬਰ ਕਦੋਂ ਦੀ ਆ ਤੇ ਕਿੱਥੋਂ ਦੀ ਹੈ, ਕਿਵੇਂ ਸਾਹਮਣੇ ਆਈ?
ਕੱਲ ਮੌਤ ਹੋਈ ਹੈ ਜੀ ਵਿਦਿਆਰਥੀ ਦੀ। ਇਹ ਖਬਰ ਹੈਗੀ ਹੈ ਕਿ ਤੁਹਾਡੇ ਲਾਗੇ ਸਾਗੇ ਰਹਿ ਜਾਂਦਾ ਪਿੰਡ ਕਮਾਲਕੇ, ਮੋਗਾ ਜਲੰਧਰ ਰੋਡ ਦੇ ਉੱਤੇ। ਜਦੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ, ਧਰਮਕੋਟ ਤੋਂ ਮੇਰਾ ਖਿਆਲ ਹੈ 15 ਕੁ ਕਿਲੋਮੀਟਰ ਜਾ ਕੇ ਕਮਾਲਕੇ ਦਾ ਅੱਡਾ ਆਉਂਦਾ।
ਜੀ ਜੀ ਤੇ ਹਾਂਜੀ, ਮੇਨ ਬਾਈਪਾਸ ਜਿਹੜਾ ਨਵਾਂ ਬਾਈਪਾਸ ਬਣਿਆ ਉਹਦੇ ਤੇ ਹੀ ਹੈ ਜੀ ਇਹ।
ਉਹਦੇ ਉੱਤੇ ਹੀ ਆ ਸਕੂਲ ਵੀ, ਉਹਦੇ ਉੱਤੇ ਹੀ ਆ। ਮੈਂ ਦੇਖਿਆ ਹੈਗਾ, ਤੁਸੀਂ ਵੀ ਦੇਖਿਆ ਹੋਵੇ ਸ਼ਾਇਦ।
ਹਾਂਜੀ
ਮਤਲਬ ਸਤਲੁਜ ਸ਼ੁਰੂ ਹੋਣ ਤੋਂ ਪਹਿਲਾਂ ਹੀ ਕਮਾਲਕੇ ਦਾ ਅੱਡਾ ਆਉਂਦਾ, ਔਰ ਉਹਦੇ ਉੱਤੇ ਮਤਲਬ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ ਤਾਂ ਸੱਜੇ ਹੱਥ ਸੜਕ ਦੇ ਉੱਤੇ ਹੀ ਸਕੂਲ ਹੈ।
ਹਾਂਜੀ ਜੀ।
ਔਰ ਕਮਾਲਕੇ ਦੇ ਸਕੂਲ ਦੇ ਵਿੱਚ ਇਹ ਵਿਦਿਆਰਥੀ 11ਵੀਂ ਜਮਾਤ 'ਚ ਪੜ੍ਹਦਾ ਸੀਗਾ। 11ਵੀਂ ਜਮਾਤ ਦੇ ਵਿੱਚ ਪੜ੍ਹਦੇ ਇਸ ਵਿਦਿਆਰਥੀ ਨੂੰ ਸਕੂਲ ਦੇ ਅਧਿਆਪਕਾਂ ਨੇ ਝਿੜਕਿਆ, ਚਲੋ ਹੋ ਸਕਦਾ ਮਾਰ ਵੀ ਦਿੱਤਾ ਹੋਵੇ, ਘੂਰਿਆ, ਮਾਰਿਆ ਵੀ ਹੋ ਸਕਦਾ, ਆਪਾਂ ਇਨਕਾਰ ਨਹੀਂ ਕਰਦੇ। ਤਾਂ ਇਹ ਵਿਦਿਆਰਥੀ ਘਰੇ ਜਾ ਕੇ ਜਿਹੜੀ ਆ ਉਹ ਸਪਰੇਅ ਪੀ ਗਿਆ। ਉਦੋਂ ਬਾਅਦ ਇਹ ਕੁਛ ਦਿਨ ਹਸਪੀਟਲ ਦੇ ਵਿੱਚ, ਏਮਜ ਹਸਪੀਟਲ ਬਠਿੰਡਾ ਇਹਨੂੰ ਰੈਫਰ ਕੀਤਾ ਗਿਆ ਮੋਗਿਓਂ। ਉੱਥੇ ਇਹ ਜ਼ਿੰਦਗੀ ਤੇ ਮੌਤ ਦੀ ਲੜਾਈ ਲੜਦਾ ਰਿਹਾ। ਕੱਲ੍ਹ ਇਹਦੀ ਮੌਤ ਹੋਣ ਤੋਂ ਬਾਅਦ ਸਕੂਲ ਦੇ 6 ਅਧਿਆਪਕਾਂ ਦੇ ਖਿਲਾਫ ਜਿਹੜਾ ਉਹ ਖੁਦਕੁਸ਼ੀ ਲਈ ਮਜਬੂਰ ਕਰਨ ਦਾ ਕੇਸ ਦਰਜ ਕੀਤਾ ਗਿਆ। ਔਰ ਇਹਦੇ 'ਚ ਇਹ ਵੀ ਮੈਨੂੰ ਪਤਾ ਲੱਗਿਆ ਕਿ ਵਿਦਿਆਰਥੀ ਨੇ ਵੀ ਕੋਈ ਵੀਡੀਓ ਵਗੈਰਾ ਬਣਾ ਕੇ ਅਧਿਆਪਕਾਂ ਦੇ ਨਾਂ ਲਏ ਨੇ, ਔਰ ਹੁਣ ਵਿਦਿਆਰਥੀ ਦੇ ਫਾਦਰ ਦੇ ਵੱਲੋਂ ਜਿਹੜੀ FIR ਕਰਵਾਈ ਗਈ ਆ ਉਹਦੇ 'ਚ ਅਧਿਆਪਕਾਂ ਦਾ ਨਾਮ ਸਾਹਮਣੇ ਆਇਆ। ਹੁਣ ਇਹ ਮਸਲੇ ਦੇ ਵਿੱਚ ਮਨਦੀਪ ਜੀ ਇਹ ਦੇਖੀਏ, ਦੇਖੋ ਜਦੋਂ ਆਪਾਂ ਪੜ੍ਹਦੇ ਸੀਗੇ ਆਪਣੇ ਵੇਲੇ ਤਾਂ ਹੱਥਾਂ ਤੇ ਡੰਡੇ ਵੀ ਪੈਂਦੇ ਹੁੰਦੇ ਸੀਗੇ, ਚਪੇੜੇ ਵੀ ਪੈ ਜਾਂਦੇ ਸੀ ਹਨਾ, ਤੇ ਉਦੋਂ ਘੂਰਦੇ ਵੀ ਬਹੁਤ ਸੀ ਟੀਚਰ। ਉਹ ਚਲੋ ਇੱਕ ਦੌਰ ਹੋਰ ਸੀਗਾ। ਹੁਣ ਅੱਜ ਦਾ ਦੌਰ ਹੈਗਾ ਜਿਹੜਾ, ਅੱਜ ਦੇ ਦੌਰ ਦੇ ਵਿੱਚ ਅਧਿਆਪਕਾਂ ਨੂੰ ਵੀ ਸਮਝਣਾ ਚਾਹੀਦਾ।
ਕਿ ਵਿਦਿਆਰਥੀਆਂ ਨੂੰ ਇਸ ਤਰੀਕੇ ਦੇ ਨਾਲ ਟਾਰਚਰ ਕਰਕੇ ਨਹੀਂ ਪੜ੍ਹਾਇਆ ਜਾ ਸਕਦਾ। ਚਲੋ ਪਹਿਲਾਂ ਅਧਿਆਪਕਾਂ ਨੂੰ ਵੀ ਐਂ ਲੱਗਦਾ ਸੀਗਾ ਵੀ ਕੁੱਟ ਕੇ ਜਵਾਕ ਵੱਧ ਪੜ੍ਹਦਾ ਹੈ, ਮਾਪਿਆਂ ਨੂੰ ਵੀ ਲੱਗਦਾ ਸੀਗਾ ਜੇ ਅਧਿਆਪਕ ਕਹਿੰਦਾ ਵੀ ਇਹ ਜੀ ਪੜ੍ਹਦਾ ਨਹੀਂ, ਸਿੱਟ ਲਿਆ ਕਰੋ ਜੀ, ਕੋਈ ਗੱਲ ਨਹੀਂ, ਸਾਡੇ ਵੱਲੋਂ ਖੁੱਲ੍ਹੀ ਛੁੱਟੀ ਆ, ਢਾਹ ਲਿਆ ਕਰੋ ਨਾ। ਜੇ ਕਿਤੇ ਮਾਪਿਆਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਅੱਜ ਮਾਸਟਰ ਨੇ ਕੁੱਟਿਆ, ਘਰੇ ਗਏ ਨੂੰ ਉਹ ਢਾਹ ਲੈਂਦੇ ਵੀ ਤੇਰੇ ਕਿਉਂ ਪਈਆਂ, ਤੂੰ ਕੋਈ ਗਲਤੀ ਕੀਤੀ, ਤੂੰ ਆ ਜਾ। ਤਾਂ ਉਹ ਇੱਕ ਦੌਰ ਸੀ। ਹੁਣ ਅੱਜ ਜਦੋਂ ਤੁਹਾਡੇ ਕੈਨੇਡਾ ਵਰਗੇ, ਅਮਰੀਕਾ ਵਰਗੇ, ਈਵਨ ਤੁਹਾਡੇ ਤੋਂ ਵੀ ਅੱਗੇ ਕਈ ਫਿਨਲੈਂਡ ਵਰਗੇ ਮੁਲਕ ਨੇ ਇਸ ਵਿਸ਼ੇ ਦੇ ਵਿੱਚ, ਫਿਨਲੈਂਡ ਵਰਗੇ, ਡੈਨਮਾਰਕ ਵਰਗੇ, ਜਿੱਥੇ ਮਤਲਬ ਵਿਦਿਆਰਥੀ ਨੂੰ ਬਿਲਕੁਲ ਘੂਰਿਆ ਨਹੀਂ ਜਾਂਦਾ,
ਜੀ
ਪੱਛਮੀ ਮੁਲਕਾਂ 'ਚ ਵੀ, ਔਰ ਉਹ ਵਿਦਿਆਰਥੀ ਸਾਡੇ ਨਾਲੋਂ ਵੱਧ ਅੱਗੇ ਜਾ ਰਹੇ ਨੇ ਇੰਟੈਲੈਕਟ ਦੇ ਪੱਖੋਂ ਸਾਡੇ ਵਿਦਿਆਰਥੀਆਂ ਦੇ ਨਾਲੋਂ। ਮਤਲਬ ਅੱਜ ਦੇ ਸਮੇਂ ਦੇ ਵਿੱਚ ਜਦੋਂ ਇਹ ਪ੍ਰੂਵ ਹੋ ਚੁੱਕਿਆ ਹੈਗਾ ਕਿ ਘੂਰ ਕੇ ਜਾਂ ਕੁੱਟ ਕੇ ਜਾਂ ਸਜ਼ਾ ਦੇ ਕੇ ਕਿਸੇ ਨੂੰ ਅੱਗੇ ਨਹੀਂ ਵਧਾਇਆ ਜਾ ਸਕਦਾ, ਉਹਦੇ ਲਈ ਉਹਨੂੰ ਐਪਰੀਸ਼ੀਏਟ ਕਰਨਾ ਪਊਗਾ। ਜਦੋਂ ਆਪਾਂ ਬੀਐਡ ਕਰਦੇ ਹਾਂ, ਬੀਐਡ ਦੇ ਵਿੱਚ ਵੀ ਮਤਲਬ ਇਹ ਚੀਜ਼ਾਂ ਨੇ ਜਿਹੜੀਆਂ ਉਹ ਪੜ੍ਹਾਈਆਂ ਜਾਂਦੀਆਂ ਸਬਜੈਕਟ ਦੇ ਤੌਰ ਤੇ, ਸਾਈਕੋਲੋਜੀ ਹੋ। ਸੋ ਮੈਨੂੰ ਲੱਗਦਾ ਕਿ ਇਸ ਘਟਨਾ ਤੋਂ ਬਾਕੀ ਅਧਿਆਪਕਾਂ ਨੂੰ ਘੱਟੋ ਘੱਟ ਸਿੱਖਣਾ ਚਾਹੀਦਾ ਕਿ ਸਕੂਲਾਂ ਦਾ ਮਾਹੌਲ ਆ ਜਿਹੜਾ ਉਹ ਦਬਾਅ ਵਾਲਾ, ਪ੍ਰੈਸ਼ਰ ਵਾਲਾ ਨਹੀਂ ਹੋਣਾ ਚਾਹੀਦਾ, ਔਰ ਵਿਦਿਆਰਥੀਆਂ ਨੂੰ ਇਸ ਤਰੀਕੇ ਦੇ ਨਾਲ ਜਲੀਲ ਜਿਹੜਾ ਉਹ ਨਹੀਂ ਕੀਤਾ ਜਾਣਾ ਚਾਹੀਦਾ। ਇਹ ਤੋਂ ਗਾਂਹ ਲਗਾ ਇਹ ਐਜੂਕੇਸ਼ਨ ਸਿਸਟਮ ਤੇ ਵੀ ਸਵਾਲ। ਸਾਡਾ ਐਜੂਕੇਸ਼ਨ ਸਿਸਟਮ ਹੈਗਾ ਜਿਹੜਾ ਉਹ ਵਿਦਿਆਰਥੀ ਨੂੰ ਇੰਨਾ ਵੀ ਸਟਰੋਂਗ ਨਹੀਂ ਬਣਾਉਂਦਾ ਕਿ ਉਹਨੂੰ ਕਿਸੇ ਨੇ ਘੂਰਤਾ ਔਰ ਉਹ ਮਤਲਬ ਇਸ ਤਰ੍ਹਾਂ ਦਾ ਸਟੈਪ ਚੱਕਣ ਲਈ ਤੱਕ ਚਲਿਆ ਗਿਆ, ਹਨਾ। ਇਹ ਐਜੂਕੇਸ਼ਨ ਸਿਸਟਮ ਦੀ ਘਾਟ ਹੈ। ਉਹਨੂੰ ਵਿਦਿਆਰਥੀ ਨੂੰ ਅਸੀਂ ਰੱਟੇ ਤਾਂ ਲਵਾ ਰਹੇ ਹਾਂ, 2 ਦੂਣੀ 4 ਤਾਂ ਸਿਖਾ ਰਹੇ ਹਾਂ, ਅਗਰ ਕੋਈ ਸਮੱਸਿਆ ਆਉਂਦੀ ਹੈ ਉਹਨੂੰ ਫੇਸ ਕਿਵੇਂ ਕਰਨਾ, ਅਗਰ ਕੋਈ ਦਬਾਅ ਪੈਂਦਾ ਮੈਂਟਲੀ ਉਹਦੇ ਵਿੱਚੋਂ ਕਿਵੇਂ ਅੱਗੇ ਨਿਕਲਣਾ, ਉਹ ਗਿਆਨ ਜਿਹੜਾ ਉਹ ਇਸ ਐਜੂਕੇਸ਼ਨ ਸਿਸਟਮ ਦੇ ਵਿੱਚ ਹੈ ਨਹੀਂ। ਸੋ ਇਸ ਕਰਕੇ ਇਹ ਮੌਤ ਜਿਹੜੀ ਹੋਈ ਹੈ ਵਿਦਿਆਰਥੀ ਦੀ, ਦੇਖੋ ਇਹ ਬਹੁਤ ਸਾਰੇ ਸਵਾਲ ਛੱਡਦੀ ਹੈ।
ਜੀ
ਬਹੁਤ ਵੱਡੀ ਗੱਲ ਹੈ ਇਹ, ਛੋਟੀ ਗੱਲ ਨਹੀਂ। ਕਿਸੇ ਨੂੰ ਲੱਗ ਸਕਦਾ ਕਿ ਬੱਚੇ ਨੂੰ ਅਧਿਆਪਕ ਨੇ ਘੂਰਤਾ ਤਾਂ ਉਹ ਸਪਰੇਅ ਪੀ ਗਿਆ, ਪਰ ਇਹ ਐਡੀ ਛੋਟੀ ਗੱਲ ਨਹੀਂ ਹੈ। ਮਤਲਬ ਉਹ ਬੱਚਾ ਜਿਹਨੇ ਕੱਲ੍ਹ ਨੂੰ ਸਮਾਜ ਦੇ ਵਿੱਚ ਅੱਗੇ ਵਧਣਾ ਸੀ, ਅਗਰ ਉਹ ਇਸ ਐਜੂਕੇਸ਼ਨ ਸਿਸਟਮ ਦੇ ਵਿੱਚ ਆਪਣੇ ਗੁਰੂ ਅਧਿਆਪਕਾਂ ਦਾ ਝਿੜਕਿਆ ਹੋਇਆ, ਇਵਨ ਅਧਿਆਪਕਾਂ ਨੂੰ ਇਹਦੇ 'ਚ ਮਤਲਬ ਕੋਈ ਕਲੀਨ ਚਿੱਟ ਨਹੀਂ ਮੈਂ ਦੇ ਰਿਹਾ, ਇਹ ਇਸ ਰਾਹ ਤੁਰਦਾ, ਤਾਂ ਇਹ ਐਜੂਕੇਸ਼ਨ ਸਿਸਟਮ ਤੇ, ਉਹਨਾਂ ਅਧਿਆਪਕਾਂ ਤੇ, ਇਸ ਢਾਂਚੇ ਤੇ, ਸਕੂਲ ਦੇ ਮਾਹੌਲ ਤੇ, ਘਰ ਦੇ ਮਾਹੌਲ ਤੇ, ਮਤਲਬ ਸਾਰੇ ਕਾਸੇ ਤੇ ਇੱਕ ਸਵਾਲੀਆ ਨਿਸ਼ਾਨ ਛੱਡਦਾ ਜੀ।
ਜੀ ਜੀ। ਤੇ ਆਪਾਂ ਰੁਖ ਕਰਦੇ ਹਾਂ ਪੱਤੀ ਸਾਹਿਬ ਅਗਲੀ ਖਬਰ ਦਾ। ਆਮ ਤੌਰ ਤੇ ਪੱਤੀ ਸਾਹਿਬ ਇਹ ਮੰਨਿਆ ਜਾਂਦਾ ਕਿ ਜਿੰਨੇ ਕੁ ਸਰਕਾਰੀ ਮਹਿਕਮੇ ਹੁੰਦੇ ਆ, ਉਹ ਮਹਿਕਮੇ ਵਾਲੇ ਦਾ ਜਾਂ ਮਹਿਕਮੇ 'ਚ ਕੰਮ ਕਰਨ ਵਾਲਿਆਂ ਦਾ ਬੜਾ ਦਬਦਬਾ ਹੁੰਦਾ ਆ ਤੇ ਉਹਨਾਂ ਦਾ ਰੋਹਬ ਵੀ ਹੁੰਦਾ ਆ, ਲੋਕ ਮੰਨਦੇ ਵੀ ਆ।
ਪਰ ਬੱਸਾਂ ਵਾਲੇ ਮਾਮਲੇ 'ਚ ਆਪਾਂ ਦੇਖੀਏ ਤੇ ਇਹ ਬਿਲਕੁਲ ਉਲਟ ਰਿਹਾ। ਖਾਸ ਤੌਰ ਤੇ ਆਪਾਂ ਚਾਹੇ ਬਾਦਲ ਸਾਹਿਬ ਦੀ ਸਰਕਾਰ ਤੋਂ ਹੀ ਗੱਲ ਕਰ ਲਈਏ, ਉਦੋਂ ਵੀ ਪ੍ਰਾਈਵੇਟ ਬੱਸਾਂ ਦੇ ਬੋਲਬਾਲਾ ਹੁੰਦਾ ਸੀਗਾ, ਟਾਈਮ ਟੇਬਲ ਵੀ ਉਸ ਹਿਸਾਬ ਨਾਲ ਬਣਦੇ ਹੁੰਦੇ ਸੀਗੇ। ਕੋਈ ਪ੍ਰਾਈਵੇਟ ਕੰਪਨੀ ਬਾਰੂ ਕਰਦਾ ਸੀਗਾ। ਹੋਰ ਇੱਕ ਉਹ ਮੌਦਗਿਲ ਬੱਸ ਸਰਵਿਸ ਸ਼ੁਰੂ ਹੋਈ ਸੀ ਦਿੱਲੀ ਨੂੰ, ਬਿਲਕੁਲ ਇੰਡੋ ਕੈਨੇਡੀਅਨ ਵਰਗੀ, ਤਾਂ ਉਹ ਤਾਂ 2 ਹਫ਼ਤਿਆਂ 'ਚ ਹੀ ਬੰਦ ਕਰਾਤੀ ਸੀ। ਸੋ ਹੁਣ ਉਦੋਂ ਵੀ ਇਹੀ ਹਾਲ ਸੀ ਜੀ, ਦੋਸ਼ ਲੱਗਦੇ ਰਹੇ ਨੇ ਤੇ ਦੋਸ਼ ਕੈਪਟਨ ਸਾਹਿਬ ਦੀ ਸਰਕਾਰ 'ਚ ਵੀ ਲੱਗਦੇ ਰਹੇ ਨੇ ਵੀ ਉਹ ਗੱਲ ਬਣੀ ਨਹੀਂ ਜਿਹੜੀ ਬਣਨੀ ਚਾਹੀਦੀ ਸੀ। ਤੇ ਅੱਜ ਵੀ ਕਹਿੰਦੇ ਕੁਝ ਇੱਦਾਂ ਦੀ ਖਬਰ ਆਈ ਆ ਵੀ ਕਾਰਵਾਈ ਤਾਂ ਕਰਨੀ ਸੀ ਪ੍ਰਾਈਵੇਟ ਬੱਸ ਵਾਲਿਆਂ ਤੇ, ਤੇ ਕਰ ਦਿੱਤੀ ਚੱਕ ਕੇ PRTC ਵਾਲਿਆਂ ਤੇ। ਸੋ ਦੱਸਿਓ ਕੀ ਖਬਰ ਹੈ?
ਬਹੁਤ ਵੱਡੀ ਗੱਲ ਆ ਮਨਦੀਪ ਜੀ, ਇਹ ਵੱਡੀ ਗੱਲ ਇਸ ਕਰਕੇ ਕਿ ਇਸ ਇਨਕਲਾਬੀ ਸਰਕਾਰ 'ਚ ਹੋ ਰਿਹਾ, ਜਿਹੜੀ ਇਨਕਲਾਬੀ ਕਹਾਉਂਦੀ ਸੀ, ਜਿਹੜੀ ਬਦਲਾਅ ਦੀ ਗੱਲ ਕਰਦੇ ਸੀਗੇ। ਦੇਖੋ ਇਹ ਹੋਇਆ ਕੀ ਆ, ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦਾ ਭੋਗ ਪਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਬਾਦਲਾਂ ਦਾ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ ਦਾ ਤੇ ਹੁਣ 3.5 ਸਾਲ ਤੋਂ Bhagwant Mann ਦੀ ਸਰਕਾਰ ਦਾ। ਇਹਨਾਂ ਨੇ ਸਾਰਿਆਂ ਨੇ ਰਲ ਮਿਲ ਕੇ ਭੋਗ ਪਾਇਆ। ਪਹਿਲੀ ਗੱਲ, ਇੱਕ ਕਾਨੂੰਨ ਹੁੰਦਾ ਸੀਗਾ ਮਨਦੀਪ ਜੀ ਕਿ ਜਿਹੜੀ ਕਿਸੇ ਸੂਬੇ ਦੀ ਰਾਜਧਾਨੀ ਹੈ ਉਹਦੇ 'ਚ ਸਿਰਫ ਸਰਕਾਰੀ ਬੱਸਾਂ ਜਾਣਗੀਆਂ। ਆਪਣੇ ਚੰਡੀਗੜ੍ਹ ਨੂੰ ਸਿਰਫ ਸਰਕਾਰੀ ਬੱਸਾਂ ਜਾਂਦੀਆਂ ਸੀ, ਪ੍ਰਾਈਵੇਟ ਬੱਸ ਕੋਈ ਨਹੀਂ ਸੀ ਜਾਂਦੀ। ਆਪਣੇ ਪੁਰਾਣੇ ਬੰਦੇ ਜਿਹੜੇ ਉਹ ਇਹ ਗੱਲ ਸਮਝ ਸਕਦੇ ਆ। ਕੋਈ ਬਾਹਲੇ ਸਾਲ ਨਹੀਂ ਹੋਏ, 15-20 ਸਾਲ ਪਹਿਲਾਂ ਜਦੋਂ ਬਾਦਲ ਸੱਤਾ 'ਚ ਆਏ ਤਾਂ ਇਹਨਾਂ ਨੇ ਕੀ ਕੀਤਾ, ਚੱਕ ਕੇ ਵੀ ਆਪਾਂ ਆਪਣੀਆਂ ਬੱਸਾਂ ਚੰਡੀਗੜ੍ਹ ਨੂੰ ਪਾਓ। ਉਹ ਕਹਿੰਦੇ ਜੀ ਚੰਡੀਗੜ੍ਹ ਤਾਂ ਆਪਾਂ ਭੇਜ ਨਹੀਂ ਸਕਦੇ, ਇਹ ਤਾਂ ਲਾਅ ਹੈ, ਕਹਿੰਦੇ ਭੇਜ ਨਹੀਂ ਸਕਦੇ। ਇਹਨਾਂ ਨੇ ਕੀ ਕੀਤਾ ਮਨਦੀਪ ਜੀ, ਕਿਉਂ ਜਦੋਂ ਕਾਨੂੰਨ ਬਣਿਆ ਸੀ ਉਦੋਂ ਏਸੀ ਬੱਸਾਂ ਹੋਣਗੀਆਂ ਕਿ ਨਹੀਂ ਹੋਣਗੀਆਂ ਤਾਂ ਕਿਸੇ ਦੇ ਦਿਮਾਗ 'ਚ ਹੀ ਨਹੀਂ ਸੀ। ਇਹਨਾਂ ਨੇ ਉਹਦੇ ਵਿੱਚ ਗੱਲ ਜੋੜਤੀ ਵੀ ਠੀਕ ਆ, ਜੇ ਪ੍ਰਾਈਵੇਟ ਬੱਸਾਂ ਚੰਡੀਗੜ੍ਹ ਨਹੀਂ ਜਾ ਸਕਦੀਆਂ, ਏਸੀ ਤਾਂ ਜਾ ਸਕਦੀਆਂ ਨਾ, ਇਹ 'ਚ ਜੋੜੋ ਵੀ ਏਸੀ ਬੱਸਾਂ ਚੰਡੀਗੜ੍ਹ ਜਾ ਸਕਦੀਆਂ ਪ੍ਰਾਈਵੇਟ ਕੰਪਨੀਆਂ ਦੀਆਂ। ਇਹਨਾਂ ਨੇ ਆਪਦੀਆਂ ਵੋਲਵੋ ਬੱਸਾਂ ਚੰਡੀਗੜ੍ਹ ਨੂੰ ਭੇਜਣੀਆਂ ਸ਼ੁਰੂ ਕਰਤੀਆਂ। ਸਰਕਾਰੀ ਬੱਸਾਂ ਦਾ ਮਤਲਬ PRTC ਦਾ, ਪੰਜਾਬ ਰੋਡਵੇਜ ਦਾ ਉਸ ਰੂਟ ਦੇ ਉੱਤੇ ਭੋਗ ਪਾਉਣ ਦੀ ਕੋਈ ਕਸਰ ਨਹੀਂ ਛੱਡੀ। ਉਸ ਤੋਂ ਬਿਨਾਂ ਜਿਹੜੇ ਛੋਟੇ ਟਰਾਂਸਪੋਰਟਰ ਸੀ ਸਾਰਿਆਂ ਦੀਆਂ ਬੱਸਾਂ ਨੇ ਜਿਹੜੀਆਂ ਇਹ ਔਰਬਿਟ ਵਾਲਿਆਂ ਨੇ ਖਾ ਗਏ, ਇਹ ਬੱਸਾਂ ਉਹਨਾਂ ਦੀਆਂ ਖਾ ਗਏ। ਸ਼ਬਦ ਮੈਂ ਤਾਂ ਕਹਿਣਾ, ਮੈਂ ਨਹੀਂ ਕਹਿੰਦਾ ਖਰੀਦ ਗਏ, ਅਗਲੇ ਦੀ ਬੱਸ ਦੇ ਇੱਕ ਮਗਰ ਲਾ ਲਈ, ਇੱਕ ਮੂਹਰੇ ਲਾ ਲਈ, ਤੰਗ ਇੰਨਾ ਕੀਤਾ ਵੀ ਉਹ ਉਹਨਾਂ ਨੂੰ ਵੇਚਣ ਲਈ ਮਜਬੂਰ। ਪੰਜਾਬ ਰੋਡਵੇਜ ਦੇ ਜਿਹੜੇ ਕੰਡਕਟਰ ਡਰਾਈਵਰ ਸੀ ਉਹਨਾਂ ਦੀ ਯੂਨੀਅਨ ਬਹੁਤ ਸਟਰੋਂਗ ਸੀ, ਬਹੁਤ ਸਟਰੋਂਗ ਯੂਨੀਅਨ ਸੀ ਉਹਨਾਂ ਦੀਆਂ, ਅੜ ਜਾਂਦੇ ਸੀ, ਲੜ ਜਾਂਦੇ ਸੀ, ਖੜ ਜਾਂਦੇ ਸੀ। ਪਰ ਜਦੋਂ ਬਾਦਲਾਂ ਦੀ ਸਰਕਾਰ ਆਈ, ਪ੍ਰਾਈਵੇਟ ਬੱਸਾਂ ਵੀ ਉਹਨਾਂ ਦੀਆਂ ਹੋ ਗਈਆਂ, ਉਹਨਾਂ ਨੇ ਤੰਗ ਕੀਤੇ ਉਹ ਯੂਨੀਅਨ ਵਾਲੇ, ਉਹਨਾਂ ਨੇ ਆਪਣੀ ਇਜਾਰੇਦਾਰੀ ਸਥਾਪਿਤ ਕਰਨ ਲਈ ਸਾਰਾ ਕੁਝ ਕੀਤਾ। ਉਦੋਂ ਬਾਅਦ ਮਨਦੀਪ ਜੀ ਜੋ ਹੋਇਆ ਆਪਣੇ ਸਾਹਮਣੇ ਆ। PRTC ਦੀ ਬੱਸ ਜਾਂਦੀ ਹੁੰਦੀ ਸੀ, ਉਹਦੇ ਮੂਹਰੇ ਵੀ ਪ੍ਰਾਈਵੇਟ, ਮਗਰ ਵੀ ਪ੍ਰਾਈਵੇਟ। ਇਹਨਾਂ ਨੇ ਅੱਡਿਆਂ ਦੇ ਉੱਤੇ ਮਤਲਬ ਅੱਡਾ ਇੰਚਾਰਜ ਕਹਿ ਕੇ ਪ੍ਰਾਈਵੇਟ ਬੱਸਾਂ ਦੇ, ਕਿਹੜੇ ਅੱਡਾ ਇੰਚਾਰਜ ਉਹ, ਉਹਨਾਂ ਨੇ ਮਤਲਬ ਉੱਥੋਂ ਸਰਕਾਰੀ ਬੱਸਾਂ ਨੂੰ ਜਿਹੜੀਆਂ ਸਵਾਰੀਆਂ ਨਹੀਂ ਚੱਕਣ ਦਿੱਤੀਆਂ। ਇਹ ਸਥਿਤੀ ਜਿਹੜੀ ਉਹ ਬਣਾਈ ਔਰ ਉਹਦੇ 'ਚ ਸਰਕਾਰੀ ਬੱਸਾਂ ਘਾਟੇ 'ਚ ਗਈਆਂ, ਪ੍ਰਾਈਵੇਟ ਬੱਸਾਂ ਸੜਕਾਂ ਤੋਂ ਨੋਟ ਚੁਗਦੀਆਂ ਫਿਰਦੀਆਂ ਰਹੀਆਂ।
ਫਿਰ ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਬਣਾਇਆ, ਮੈਂ ਐਂ ਕਰ ਦੂੰ, ਮੈਂ ਬੱਸਾਂ ਇਹਨਾਂ ਦੀਆਂ ਫੜ ਕੇ ਅੰਦਰ ਕਰ ਦੂੰ, ਬੜਾ ਕੁਛ ਕਰਿਆ ਉਹਨੇ ਵੀ, ਹੋਇਆ ਕੁਛ ਨਹੀਂ। ਉਵੇਂ ਜਿਵੇਂ ਬੱਸਾਂ ਦਿੱਲੀ ਏਅਰਪੋਰਟ ਨੂੰ ਚੱਲਦੀਆਂ ਇਹਨਾਂ ਦੀਆਂ, ਉਵੇਂ ਜਿਵੇਂ ਚੰਡੀਗੜ੍ਹ ਨੂੰ ਚੱਲਦੀਆਂ, ਉਵੇਂ ਜਿਵੇਂ ਸਾਰੇ ਥਾਂ ਤੇ ਚੱਲਦੀਆਂ ਨੇ। ਇਕੱਲੇ ਇਹੀ ਨਹੀਂ, ਕਈ ਖੇਤਰਾਂ ਦੇ ਵਿੱਚ ਜਿਵੇਂ ਬਾਦਲਾਂ ਦੀਆਂ ਮੇਨ ਰੂਟ, ਮਤਲਬ ਜਿਹੜੀਆਂ ਰੋਡ ਨੇ ਜਾਂ ਮੇਨ ਜਿਹੜੇ ਰੂਟ ਨੇ, ਮੇਨ ਰੂਟਾਂ ਤੇ ਇਜਾਰੇਦਾਰੀ ਸਥਾਪਿਤ ਕੀਤੀ, ਉਵੇਂ ਜਿਵੇਂ ਜਿਹੜੇ ਛੋਟੇ ਟਰਾਂਸਪੋਰਟਰ ਸੀ ਉਹਨਾਂ ਨੇ ਪੀਆਰਟੀਸੀ ਦੇ ਮਗਰ ਪੈ ਕੇ ਛੋਟੇ ਰੂਟਾਂ ਤੇ ਕੀਤੀ। ਹੁਣ ਜਿਹੜੀ ਤਾਜ਼ਾ ਘਟਨਾ ਇਹ ਕੱਲ੍ਹ ਸ਼ਾਮ ਦੀ ਹੈ, ਇਹ ਪਾਤੜਾਂ ਦੀ ਹੈ ਮਨਦੀਪ ਜੀ। ਪਾਤੜਾਂ ਦੇ ਵਿੱਚ ਕੀ ਹੋਇਆ, ਬਿਨਾਂ ਰੂਟ ਤੋਂ, ਕੋਈ ਰੂਟ ਨਹੀਂ ਹੈ ਬੱਸ ਕੋਲੇ, ਬਿਨਾਂ ਰੂਟ ਤੋਂ ਆ ਤੁਹਾਡੇ ਮੈਨੂੰ ਜਲੰਧਰ ਲੁਧਿਆਣੇ ਰੋਡ ਤੇ ਕਈ ਵਾਰ ਸ਼ੱਕ ਪੈਂਦਾ ਹੁੰਦਾ, ਮਤਲਬ ਇੱਕ ਬੱਸ ਜਾਂਦੀ ਆ, 2 ਮਿੰਟ ਬਾਅਦ ਮਗਰ ਆ ਗਈ, ਆ ਜਾਓ ਜੀ ਆ ਜਾਓ ਆ ਜਾਓ, ਰਾਹ 'ਚ ਹੀ ਤੋਰ ਲੈਂਦੇ ਨੇ ਉਹ ਬਾਈਪਾਸ ਤੋਂ, ਜਲੰਧਰ ਬਾਈਪਾਸ ਤੋਂ ਕਈ ਵਾਰ ਤੁਸੀਂ ਸ਼ਾਇਦ ਨੋਟ ਕੀਤਾ ਹੋਵੇ, ਉਹ ਰਾਹ ਤੇ ਤੋਰ ਲੈਂਦੇ ਨੇ।
ਜੀ
ਤਾਂ ਉੱਥੇ ਪਾਤੜਾਂ ਕੀ ਹੋਇਆ ਵੀ ਬਿਨਾਂ ਕਿਸੇ ਰੂਟ ਤੋਂ, ਬਿਨਾਂ ਕਿਸੇ ਨਿਯਮਾਂ ਤੋਂ ਉਹੀ ਇੱਕ ਬੱਸ ਲਿਆਏ, ਲਿਆ ਕੇ ਆ ਜਾਓ ਜੀ ਆ ਜਾਓ, ਬਹਿ ਜਾਓ ਜੀ ਬਹਿ ਜਾਓ ਬਹਿ ਜਾਓ ਬਹਿ ਜਾਓ, ਮਤਲਬ ਪਾ ਕੇ ਰੌਲਾ ਮਾਰ ਕੇ 2 ਸੀਟੀਆਂ ਬਹਾਉਣ ਲੱਗ ਗਏ। ਪ੍ਰਾਈਵੇਟ, ਮੈਂ ਇਹ ਨਹੀਂ ਕਹਿੰਦਾ ਪ੍ਰਾਈਵੇਟ ਕੰਪਨੀ ਦੀ ਬਾਜੂ, ਪਰ ਰੂਟ ਹੀ ਹੈ ਨਹੀਂ, ਕੰਪਨੀ ਕਿਹੜੀ, ਉਹੀ ਲਿਆਏ ਉਹੀ ਲਿਆਏ। ਔਰ ਉਹਦੇ 'ਚ ਜਦੋਂ ਪੀਆਰਟੀਸੀ ਦਾ ਟਾਈਮ ਸੀ, ਪੀਆਰਟੀਸੀ ਦੇ ਕੰਡਕਟਰ ਡਰਾਈਵਰ ਮੂਹਰੇ ਆ ਗਏ, ਉਹ ਕਹਿੰਦੇ ਜੀ ਤੁਹਾਡੇ ਕੋਲ ਕਿਹੜਾ ਰੂਟ ਹੈ, ਤੁਸੀਂ ਕਿਵੇਂ ਆ ਗਏ? ਉਹ ਉਹਨਾਂ ਨੂੰ ਘੇਰਨ ਲੱਗ ਗਏ। ਤੁਸੀਂ ਦੇਖੋ ਵੀ 2 ਮਿੰਟਾਂ 'ਚ ਪੁਲਿਸ ਆ ਗਈ, ਪ੍ਰਾਈਵੇਟ ਬੱਸ ਵਾਲਿਆਂ ਦੇ ਫੋਨ ਕਰੇ ਤਾਂ ਉਹ ਆ ਕੇ, ਮੈਂ ਤੁਹਾਨੂੰ ਵੀਡੀਓ ਜੇ ਦਿਖਾਵਾਂ, ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ, ਧੂਹਣ ਲੱਗ ਗਏ ਡਰਾਈਵਰ ਕੰਡਕਟਰ ਨੂੰ, ਪੀਆਰਟੀਸੀ ਵਾਲਿਆਂ ਨੂੰ, ਚੱਲ ਥਾਣੇ ਚੱਲ ਥਾਣੇ।
ਜੀ
ਉਹ ਅੜ ਕੇ ਕਹਿੰਦੇ ਅਸੀਂ ਕਾਹਦਾ ਥਾਣੇ ਜਾਈਏ, ਲਿਜਾਣਾ ਤਾਂ ਇਹਨਾਂ ਨੂੰ ਲੈ ਕੇ ਜਾਓ, ਬਿਨਾਂ ਰੂਟ ਤੋਂ ਸਾਡੀਆਂ ਸਵਾਰੀਆਂ ਚੱਕੀ ਜਾਂਦੇ ਨੇ, ਅਸੀਂ ਤਾਂ ਰੋਡਵੇਜ ਵਾਲੇ ਆ, ਸਾਡਾ ਟਾਈਮ ਆ। ਨਹੀਂ ਨਹੀਂ ਤੂੰ ਚੱਲ ਥਾਣੇ, ਤੋਂ ਹੀ ਲੜਦੇ ਹੋ ਇਹਨਾਂ ਨਾਲ, ਇਹਨਾਂ ਨੇ ਸਾਨੂੰ ਕਾਲ ਕੀਤੀ ਆ, ਚਲੋ ਥਾਣੇ। ਉਹਨਾਂ ਨੂੰ ਘੜੀਸ ਸੀਕ ਤੁਰੇ ਗਏ ਜੀ। ਉੱਥੇ 5-10 ਮਿੰਟ ਉਹਨਾਂ ਦੇ ਨਾਲ ਧੱਕਾ ਮੁੱਕੀ ਡਰਾਈਵਰ ਕੰਡਕਟਰ ਦੇ ਨਾਲ, ਪੀਆਰਟੀਸੀ ਦੇ ਨਾਲ ਕੀਤਾ, ਅਗਲੇ ਉਦੋਂ ਸਵਾਰੀਆਂ ਚੱਕ ਕੇ ਹੋਰ ਹੋ ਗਏ। ਉਦੋਂ ਬਾਅਦ ਜਿਹੜੇ ਪੀਆਰਟੀਸੀ ਦੇ ਕੰਡਕਟਰ ਡਰਾਈਵਰ ਸੀ ਉਹਨਾਂ ਨੇ ਹੜਤਾਲ ਕਰਤੀ ਨਾਲ ਦੀ ਨਾਲ। ਉਹ ਕਹਿੰਦੇ ਜੀ ਆਹ ਚੱਕੋ, ਅਸੀਂ ਕਿਤੇ ਵੀ ਨਹੀਂ ਬੱਸ ਚਲਾਉਣੀ, ਫਿਰ ਜੇ ਐਂ ਸਾਡੇ ਨਾਲ ਧੱਕਾ ਕਰਨਾ ਸੀ ਕਿਤੇ ਵੀ ਨਹੀਂ ਕਰਨਾ। ਫਿਰ ਜਾ ਕੇ ਡੀਐਸਪੀ ਪਾਤੜਾਂ ਦੇ ਵੱਲੋਂ ਦੋਨੇ ਪੁਲਿਸ ਮੁਲਾਜ਼ਮ ਜਿਹੜੇ ਧੱਕੇ ਨਾਲ ਜਾਂਦੇ ਸੀ ਉਹ ਸਸਪੈਂਡ ਕੀਤੇ ਗਏ। ਹੁਣ ਇਹ ਮਸਲਾ ਮਹਿਜ 2 ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰਕੇ ਠੀਕ ਆ, ਪੀਆਰਟੀਸੀ ਦੇ ਮੁਲਾਜ਼ਮਾਂ ਦੀ ਹੜਤਾਲ ਨੂੰ ਰੋਕ ਲਿਆ ਇਹਨਾਂ ਨੇ, ਨਹੀਂ ਤਾਂ ਪੰਜਾਬ 'ਚ ਰੌਲਾ ਪੈ ਜਾਣਾ ਸੀ, ਬਹੁਤ ਵੱਡੀ ਗੱਲ ਬਣਨੀ ਸੀ। 2 ਪੁਲਿਸ ਮੁਲਾਜ਼ਮ ਸਸਪੈਂਡ ਕਰਕੇ ਉਹ ਵੱਡੀ ਗੱਲ ਬਣਨੋਂ ਰੋਕ ਲਈ।
ਜੀ
ਔਰ ਤੁਸੀਂ ਦੇਖੋ ਵੀ ਇਹ ਮੈਂ ਦੇਖ ਰਿਹਾ ਸੀ ਕਹਿੰਦੇ ਕਹਾਉਂਦੇ ਅਖਬਾਰਾਂ ਦੇ ਵੀ ਜਿਹੜੀ ਆ ਉਹ ਖਬਰ ਉਸ ਰੂਪ ਦੇ ਵਿੱਚ ਨਹੀਂ ਚੱਕੀ, ਹੋ ਸਕਦਾ ਉਹ ਖੇਤਰੀ ਪੇਜ ਤੇ ਰਹਿ ਗਈ। ਹੁਣ ਇਹ ਸਵਾਲ ਇਹ ਹੈ ਕਿ ਇਹ ਤਾਂ ਕਿੱਕਲੀਆਂ ਪਾਉਂਦੇ ਹੁੰਦੇ ਸੀਗੇ, ਇਹ ਤਾਂ ਇਹਨਾਂ ਦੀਆਂ ਬੱਸਾਂ ਦੀਆਂ ਪ੍ਰਾਈਵੇਟ, ਮੈਂ ਇਕੱਲੇ ਇੱਕ ਪਰਿਵਾਰ ਦੀ ਗੱਲ ਨਹੀਂ ਕਰਦਾ, ਉਹ ਬੱਸ ਤਾਂ ਚਲੋ ਬਾਦਲ ਪਰਿਵਾਰ ਨਾਲ ਕੋਈ ਲਿੰਕ ਵੀ ਨਹੀਂ ਜਿਹੜੀ ਪਾਤੜਾਂ ਵਾਲੀ ਘਟਨਾ, ਉਹ ਤਾਂ ਮੈਂ ਇਸ ਕਰਕੇ ਸਾਰੀ ਕਹਾਣੀ ਸੁਣਾਈ ਆ ਬਾਦਲ ਪਰਿਵਾਰ ਵਾਲੀ ਵੀ ਇਹ ਸਿਲਸਿਲਾ ਕਿਵੇਂ ਵਧਿਆ, ਕਿਵੇਂ PRTC ਨੂੰ ਖੂੰਜੇ ਲਾਇਆ ਗਿਆ, ਮੈਂ ਤਾਂ ਕਹਾਣੀ ਸੁਣਾਈ ਆ ਉਹ।
ਜੀ
ਮਤਲਬ ਤੁਸੀਂ ਦੇਖੋ ਵੀ ਪ੍ਰਾਈਵੇਟ ਟਰਾਂਸਪੋਰਟਰਾਂ ਦੇ ਅਗਰ ਹੌਸਲੇ ਇੰਨੇ ਵੱਧ ਗਏ ਨੇ ਹਨਾ, ਐਂ ਬਿਨਾਂ ਰੂਟ ਤੋਂ ਹੀ ਸਵਾਰੀਆਂ ਚੱਕਦੇ ਤੁਰੇ ਫਿਰਦੇ ਨੇ, ਧੱਕਾ ਕਰਦੇ ਨੇ, ਤਾਂ ਸਰਕਾਰ ਸਾਡੀ ਨੇ ਬਦਲਾਅ ਕੀ ਕੀਤਾ? ਕਿਹੜਾ ਬਦਲਾਅ ਕੀਤਾ ਫਿਰ?
ਜੀ
ਇਹੀ ਕੁਝ ਪਹਿਲਾਂ ਹੁੰਦਾ ਸੀ, ਇਹੀ ਕੁਝ ਹੁਣ ਹੁੰਦਾ। ਸੋ ਇਸ ਕਰਕੇ ਇਹ ਸਾਰਾ ਮਸਲਾ ਗਾ ਜਿਹੜਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ, ਆਉਣਾ ਚਾਹੀਦਾ ਕਿ ਕਿਵੇਂ ਧੱਕੇਸ਼ਾਹੀ ਅੱਜ ਵੀ ਪਹਿਲਾਂ ਵਾਂਗ ਹੋ ਰਹੀ ਆ, ਕੋਈ ਬਦਲਾਅ ਉਸ ਰੂਪ ਦੇ ਵਿੱਚ ਨਜ਼ਰ ਨਹੀਂ ਆ ਰਿਹਾ। ਜੀ,
ਜੀ। ਤੇ ਪੱਤੀ ਸਾਹਿਬ, ਪ੍ਰੋਗਰਾਮ ਦੇ ਅਖੀਰ ਦੇ ਵਿੱਚ ਆਪਾਂ ਇੱਕ ਹਲਕੀ ਫੁਲਕੀ ਜਿਹੀ ਖਬਰ ਕਰ ਲੈਂਦੇ ਹਾਂ ਹੁਣ, ਪਰ ਮੈਨੂੰ ਨਹੀਂ ਪਤਾ ਕਿੰਨੀ ਕੁ ਹਲਕੀ ਫੁਲਕੀ ਇਹ। ਮੈਂ ਸੁਣਿਆ ਕਿ ਗੋਲ ਗੱਪਿਆਂ ਪਿੱਛੇ ਧਰਨਾ ਲੱਗ ਗਿਆ। ਪੰਜਾਬ 'ਚ ਇਸ ਵਕਤ ਬਹੁਤ ਵੱਡੇ ਵੱਡੇ ਤੇ ਬੜੇ ਗੰਭੀਰ ਮੁੱਦੇ ਚੱਲਦੇ ਨੇ ਤੇ ਧਰਨੇ ਬਹੁਤ ਲੱਗਦੇ ਨੇ, ਪਰ ਕਹਿੰਦੇ ਵੀ ਦੋ ਗੋਲ ਗੱਪਿਆਂ ਪਿੱਛੇ ਵੀ ਧਰਨਾ ਲੱਗ ਜਾਂਦਾ, ਇਹ ਪਹਿਲੀ ਵਾਰ ਸੁਣਿਆ ਸੀ। ਇਹ ਦੱਸਿਓ ਕਿੱਥੇ ਦੀ ਖਬਰ ਆ ਤੇ ਇਹ ਘਟਨਾ ਕਿੰਜ ਵਾਪਰੀ?
ਇਹ ਗੁਜਰਾਤ ਦੀ ਖਬਰ ਹੈ ਜੀ, ਵਡੋਦਰਾ ਦੀ ਖਬਰ ਹੈ।
ਅੱਛਾ ਜੀ, ਪੰਜਾਬ ਤੋਂ।
ਮੈਂ ਦੇਖ ਰਿਹਾ ਸੀ, ਇਹ ਵਡੋਦਰਾ ਦੀ, ਗੁਜਰਾਤ ਦੀ ਹੈ ਜੀ। ਇਹ ਹਿੰਦੁਸਤਾਨ ਟਾਈਮਜ਼ ਸਮੇਤ ਸਾਰੇ ਇੰਗਲਿਸ਼ ਮੀਡੀਆ ਦੇ ਵਿੱਚ ਪਹਿਲੇ ਪੇਜ ਦੀ ਖਬਰ ਬਣੀ ਪਈ ਹੈ।
ਜੀ
ਤੁਸੀਂ ਦੇਖੋਗੇ ਬਹੁਤ ਸਾਰੇ ਖਬਰਾਂ, ਨਵਾਂ ਜ਼ਮਾਨਾ ਨੂੰ ਖੋਲੋ ਪੰਜਾਬੀ ਦੇ ਨੂੰ, ਉਹ 'ਚ ਪਹਿਲੇ ਪੇਜ ਤੇ ਪਹਿਲੀ ਖਬਰ ਆ, ਕਿਉਂਕਿ ਗੱਲ ਹੀ ਬਹੁਤ ਵੱਡੀ ਆ, ਬਹੁਤ ਵੱਡੀ ਗੱਲ ਆ। ਇਹਨੇ ਇੱਕ ਨਵੀਂ ਚਰਚਾ ਛੇੜਤੀ ਮੈਟਰੋਪੋਲੀਟਨ ਸਿਟੀ ਦੇ ਵਿੱਚ। ਮਨਦੀਪ ਜੀ, ਹੋਇਆ ਕੀ ਵੀ ਇਹ ਔਰਤ ਮੇਨ ਹਾਈਵੇ ਆ, ਬਹੁਤ ਟ੍ਰੈਫਿਕ ਲੰਘ ਰਹੀ ਆ, ਉੱਥੇ ਕੋਈ ਗੋਲ ਗੱਪਿਆਂ ਦੀ ਰੇਹੜੀ ਲਾਉਂਦਾ, ਉਹਦੇ ਕੋਲੇ ਗਈ, 20 ਦੇ ਗੋਲ ਗੱਪੇ ਖਵਾ ਦੇ। ਉਹਨੇ ਗੋਲ ਗੱਪੇ ਦਿੱਤੇ 4 20 ਦੇ, ਇਹ ਕਹਿੰਦੀ ਸੀ 20 ਦੇ 6 ਹੁੰਦੇ ਆ, ਉਹ ਕਹਿੰਦਾ ਜੀ 4 ਆ। ਪਤਾ ਨਹੀਂ ਹੁਣ ਕੀ ਕਹਾਣੀ ਵਾਪਰੀ, 2 ਗੋਲ ਗੱਪਿਆਂ ਪਿੱਛੇ ਇਹ ਔਰਤ ਜਿਹੜੀ ਆ ਉਹ ਆਕੜ ਗਈ। ਆਕੜ ਗਈ ਤਾਂ ਸੜਕ ਤੇ ਬਹਿ ਗਈ, ਧਰਨਾ ਲਾ ਕੇ ਬਹਿ ਗਈ। ਤਾਂ ਪੁਲਿਸ ਆਈ, ਹਾਂ ਬੀਬੀ ਕੀ ਹੋ ਗਿਆ? ਕਹਿੰਦੀ 2 ਗੋਲ ਗੱਪੇ ਘੱਟ ਦਿੱਤੇ ਆ। ਹੁਣ ਇਹ ਮਸਲਾ ਗਾ ਜਿਹੜਾ, ਦੇਖੋ ਇਹ ਮਸਲੇ ਨੂੰ ਮਤਲਬ ਕੋਈ ਕਹਿ ਸਕਦਾ ਵੀ ਇਹ ਹੱਕ ਸੱਚ ਦਾ ਮਸਲਾ ਹੈ, ਲੇਕਿਨ ਇਹਦੀ ਚਰਚਾ ਕੀ ਛਿੜ ਪਈ? ਤੁਸੀਂ ਇੰਗਲਿਸ਼ ਮੀਡੀਆ ਦੇ ਵਿੱਚ ਚਰਚਾ ਇਹ ਛਿੜ ਪਈ ਕਿ ਜੀ ਔਰਤਾਂ ਦੀ ਪ੍ਰਾਇਓਰਟੀ ਗੋਲਗੱਪਾ ਤੇ ਧਰਨਾ ਹੈ ਜਾਂ ਉਹਨਾਂ ਦੇ ਹੱਕ ਨੇ? ਉਹਨਾਂ ਦੇ ਹੱਕ ਬਹੁਤ ਨੇ ਜਿਹੜੇ ਮਾਰੇ ਜਾ ਰਹੇ ਨੇ, ਮਰਦ ਪ੍ਰਧਾਨ ਸਮਾਜ ਦੇ ਵਿੱਚ ਬਰਾਬਰਤਾ ਦੀ ਗੱਲ। ਸੋ ਇਹ ਬਹੁਤ ਚਰਚਾ ਇਹਦੀ ਛਿੜੀ ਹੋਈ ਹੈ ਜੀ, ਵਡੋਦਰਾ ਦੀ ਘਟਨਾ ਇਹ, ਕਿ ਕਿਵੇਂ 2 ਗੋਲ ਗੱਪਿਆਂ ਪਿੱਛੇ ਇੱਕ ਔਰਤ ਨੇ ਜਿਹੜਾ ਉਹ ਧਰਨਾ ਲਾਤਾ। ਜੀ
ਜੀ ਜੀ ਬਿਲਕੁਲ, ਵਾਕਈ ਗੱਲ ਵੀ ਚਰਚਾ ਵਾਲੀ ਆ ਤੇ ਫਿਲਹਾਲ ਚਰਚਾ ਇਹਦੀ ਹੋ ਵੀ ਰਹੀ ਆ। ਫਿਲਹਾਲ ਪੱਤੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਨਾਲ ਜੁੜੇ ਖਬਰਾਂ ਤੇ ਚਰਚਾ ਕੀਤੀ ਤੇ ਫਿਰ ਅਗਲੇ ਪ੍ਰੋਗਰਾਮ 'ਚ ਮਿਲ ਕੇ ਇਸੇ ਤਰੀਕੇ ਨਾਲ ਗੱਲਬਾਤ ਕਰਾਂਗੇ। ਸ਼ੁਕਰੀਆ ਜੀ।
ਸ਼ੁਕਰੀਆ ਜੀ ਤੁਹਾਡਾ ਤੇ ਸਾਰੇ ਸਰੋਤਿਆਂ ਦਾ ਧੰਨਵਾਦ।
ਜੀ। ਸੋ ਇਹ ਸਨ navkiran patti ਜੀ ਤੇ ਸਾਡਾ ਖਾਸ ਪ੍ਰੋਗਰਾਮ ਜਿਹਦੇ ਵਿੱਚ ਅਸੀਂ ਖਾਸ ਖਬਰਾਂ ਤੇ ਚਰਚਾ ਕੀਤੀ ਆ ਤੇ ਬੜੀਆਂ ਅਹਿਮ ਖਬਰਾਂ ਉੱਤੇ ਸਟੀਕ ਵਿਸ਼ਲੇਸ਼ਣ ਕੀਤਾ ਆ। ਸੋ ਇਸੇ ਤਰੀਕੇ ਨਾਲ ਜੇਕਰ ਤੁਸੀਂ ਪ੍ਰੋਗਰਾਮ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਬਾਕਸ ਵਿੱਚ ਚੈਨਲ ਨਾਲ ਸੰਬੰਧਿਤ ਜਾਂ ਇਸ ਪ੍ਰੋਗਰਾਮ ਨਾਲ ਸੰਬੰਧਿਤ ਆਪਣੇ ਸੁਝਾਅ ਜਿਹੜੇ ਨੇ ਉਹ ਜ਼ਰੂਰ ਰੱਖੋ। ਧੰਨਵਾਦ।